ਕੀ ਲੱਗਦਾ ਤੁਹਾਨੂੰ ਇਸ ਵਾਰ fatehgarh sahib ਤੋਂ ਲੋਕ ਕਿਹਨੂੰ ਫਤਵਾ ਦੇਣਗੇ ਬਈ?
ਇਹ ਇੱਕ ਤਾਂ ਪਹਿਲਾਂ ਹੀ congress ਦਾ ਸਾਡੇ ਹਲਕੇ ਦਾ ਹੀ ਆ, ਪਹਿਲਾਂ ਐਮਐਲਏ ਰਿਹਾ, ਪਹਿਲਾਂ ਨਹੀਂ ਉਸ ਬੰਦੇ ਨੇ ਕੋਈ ਕੰਮ ਕਰਿਆ, ਹੁਣ ਇਹਨਾਂ ਨੇ ਫੇਰ ਉਹੀ ਚਿਹਰਾ ਲਿਆਂਦਾ, ਮੁਸ਼ਕਲ ਲੱਗ ਰਿਹਾ ਆਮ ਆਦਮੀ ਪਾਰਟੀ ਦੇ ਹਿਸਾਬ ਨਾਲ ਤਾਂ।
ਅੱਛਾ, ਅਮਰ ਸਿੰਘ ਹੋਰਾਂ ਦਾ ਕੰਮ ਕਿੱਦਾਂ ਲੱਗਿਆ ਤੁਹਾਨੂੰ?
ਅਮਰ ਸਿੰਘ ਹੋਰਾਂ ਵੀ ਸਾਡੇ ਏਰੀਏ 'ਚ ਆ ਕੇ ਹੀ ਨਹੀਂ ਕਦੇ ਖੜੇ ਜੀ, ਜ਼ਿਆਦਾ ਜ਼ੋਰ ਤਾਂ ਉਰੇ ਸਿਮਰਜੀਤ ਮਾਨ ਦਾ ਹੀ ਆ ਜੀ।
ਕਿਆ ਕਰਨਾ ਕਿਸੇ ਪਿੱਛੇ, ਇਸ ਦਾ ਕੰਮ ਕਰਦੇ ਆ ਰਹੇ, ਮਿਹਨਤ ਕਰਨੀ ਸਾਰੀ ਉਮਰ।
ਕੱਚੇ ਮਕਾਨਾਂ 'ਚ ਬੈਠੇ ਜਾ ਕੇ ਦੇਖ ਲੈ, ਚੋਰ ਆਏ ਨੇ ਮਾਰੋ ਮਾਰ।
ਕਾਰਨ ਇਹ ਤਾਂ ਚਾਰਾਂ ਚੋਂ ਤਾਂ ਸਾਨੂੰ ਕੋਈ ਉਮੀਦ ਨਹੀਂ ਵੀ ਇਹ ਨਾ ਹੀ ਆਉਣੀਆਂ ਚਾਹੀਦੀਆਂ ਨੇ।
ਪਰ ਉਹ ਤਾਂ ਕਹਿੰਦੇ ਜੀ ਅਸੀਂ ਨੌਕਰੀਆਂ ਦੇਤੀਆਂ ਲੋਕਾਂ ਨੂੰ ਬੜੀਆਂ, ਹੋਰ ਬੜੇ ਕੰਮ ਤੋਂ ਉਂਗਲਾਂ ਤੇ ਕੰਮ ਗਿਣਾਈ ਜਾਂਦੇ ਜੀ।
ਨਹੀਂ, ਜਾ ਕੇ ਦੇਖੋ, ਆਹ ਘਰ ਨੇ ਸਾਹਮਣੇ, ਇੱਥੇ ਦੋ ਘਰ ਨੇ ਜਿਨ੍ਹਾਂ ਦੇ ਲੈਂਟਰ ਢਾਏ ਹੋਏ ਨੇ, ਹਾਲੇ ਤੱਕ ਪੈਸੇ ਨਹੀਂ ਆਏ। ਇਹ ਆਈ ਮੁੰਡੇ ਦਾ ਢਾਏ, ਕਿੰਨੇ ਮਕਾਨ ਢਾਏ ਤੇਰੇ? ਦੋ ਕਮਰੇ ਢਾਏ ਹੋਏ ਨੇ, ਇਹਨਾਂ ਦੇ ਨਹੀਂ ਹਾਲੇ ਤੱਕ।
ਸਰਕਾਰੀ ਪੈਸੇ ਲਈ ਅਸੀਂ ਘਰ ਪਾ ਕੇ ਦਵਾਂਗੇ, ਮੋਦੀ ਸਰਕਾਰ ਕਹਿੰਦੀ ਵੀ ਅਸੀਂ ਘਰ ਪਾ ਕੇ ਦਵਾਂਗੇ, ਅਸੀਂ ਨੇ ਉਹਨਾਂ ਦੇ ਚੱਕਰ 'ਚ ਘਰ ਢਾਹ ਲਏ, ਹਜੇ ਤੱਕ ਪੈਸੇ ਨਹੀਂ ਆਏ।
ਲੋਕਾਂ ਦਾ ਵਿਸ਼ਵਾਸ ਨਹੀਂ ਬਣ ਰਿਹਾ ਵੀ ਕਿਸ ਨੂੰ ਵੋਟ ਪਾਈ ਜਾਵੇ, ਕਿਸ ਨੂੰ ਨਾ ਪਾਈ ਜਾਵੇ।
ਕੀ ਲੱਗਦਾ ਚੋਣਾਂ ਵਿੱਚ, lok sabha ਚੋਣਾਂ 'ਚ ਇਸ ਵਾਰ fatehgarh sahib ਤੋਂ ਕੌਣ ਅੱਗੇ ਜਾ ਸਕਦਾ?
ਆਪ।
ਇਲਜ਼ਾਮ ਵੀ ਲਾਉਣ ਵਾਲੇ ਲਾਉਂਦੇ, ਕਹਿੰਦੇ ਜੀ ਨਸ਼ੇ ਦੇ ਬਾਅਦ ਦਾਅਵੇ ਕੀਤੇ ਸੀ, ਬੰਦ ਨਹੀਂ ਹੋਇਆ ਜੀ।
ਇਹ ਤਾਂ ਸਾਰੇ ਹੀ ਕਰਦੇ ਨੇ।
ਨਸ਼ਾ ਬਹੁਤ ਹੈ ਜੀ ਪੰਜਾਬ 'ਚ।
ਪੰਜਾਬ 'ਚ ਨਸ਼ਾ ਜੀ।
ਨਸ਼ਾ ਕਹਿੰਦੇ ਜੀ ਤੁਸੀਂ ਕੋਲ ਖੜੇ, ਨਸ਼ਾ ਤਾਂ ਕਹਿੰਦੇ ਮੁੱਕਿਆ ਨਹੀਂ ਪੰਜਾਬ 'ਚੋਂ, ਮੁੱਕ ਗਿਆ ਨਸ਼ਾ ਤੁਹਾਨੂੰ ਲੱਗਦਾ?
ਜੇ ਮਨਜ਼ੂਰੀ ਹੈਗੀ ਹੈ ਸਰਕਾਰ ਵੱਲੋਂ ਤਾਂ ਹੀ ਚੱਲਦੀਆਂ ਨੇ ਚੀਜ਼ਾਂ ਜੀ।
ਕੀ ਲੱਗਦਾ fatehgarh sahib ਤੋਂ ਇਸ ਵਾਰ ਕੌਣ ਬਾਜੀ ਮਾਰ ਸਕਦਾ?
ਕਿਸੇ ਨੂੰ ਨਹੀਂ ਪਾਉਣੀ।
ਕੀ ਗੱਲ ਹੋ ਗਈ ਜੀ, ਇੰਨੇ ਨਿਰਾਸ਼ ਕਿਉਂ ਆ?
ਰਾਜ ਹੋਇਆ ਨਾ ਕਰਿਆ ਕੀ ਹੈ, ਸਭ ਮੁੰਡਾ ਦੇਣ ਵਾਲੇ ਨੇ, ਘਰੇ ਜਾ ਕੇ ਕੁੜੀ ਵੀ ਨਹੀਂ ਨਿਕਲਦੀ।
ਅਸੀਂ ਵੋਟਾਂ ਦੀ ਸੋਚਦੇ ਹਾਂ, ਵੋਟਾਂ ਪਰ ਜਾਣ ਦੀ ਕਿਆ ਲੋੜ ਹੈ ਸਾਨੂੰ ਵੋਟਾਂ ਦੇ ਲਈ।
ਕੌਣ ਕੌਣ ਬਾਜੀ?
ਖੜਿਆਂ ਦਾ ਵੀ ਨਹੀਂ ਪਤਾ।
ਦੱਸ ਦਿਓ ਜੀ, ਤੁਹਾਨੂੰ ਲੱਗਦਾ ਨਹੀਂ ਕੋਈ ਲਹਿਰ ਕਿਹਦੀ ਲੱਗਦੀ ਆ?
bjp ਦਾ ਬੰਦਾ ਹੈ ਜੀ।
ਤੁਹਾਨੂੰ ਭਰੋਸਾ ਕਿਹਦੇ ਤੇ ਹੈ ਜੀ?
ਸਾਨੂੰ ਭਰੋਸਾ ਜੀ bjp ਭਰੋਸਾ ਜੀ ਸਾਨੂੰ।
ਜੀ fatehgarh sahib ਤੋਂ ਕੌਣ ਬਾਜੀ ਮਾਰ ਸਕਦਾ ਇਸ ਵਾਰ?
ਆਮ ਆਦਮੀ ਪਾਰਟੀ।
ਪਰ ਕਈ ਮੁੱਦਿਆਂ ਤੇ ਆਮ ਆਦਮੀ ਪਾਰਟੀ ਨੂੰ ਘੇਰਿਆ ਵੀ ਜਾ ਰਿਹਾ ਜੀ।
ਬਹੁਤ ਕੰਮ ਵਧੀਆ ਕਰ ਰਿਹਾ, ਕੌਣ ਕਰ ਕਿਹਨੇ ਕੀਤੇ ਨੇ, ਇਹਨੇ ਠੱਗੀਓ ਮਚਾਈ ਹੈ, ਪਰ ਉਹਨੇ ਕਿਤਨਵਾ ਕੈਪਟਨ ਨੇ ਲੁੱਟ ਮਚਾ ਕੇ ਰੱਖੀ।
ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਇਲਜ਼ਾਮ ਲਾਤਾ ਜੀ, ਕਹਿੰਦੇ ਰਾਘਵ ਚੱਢਾ ਦੇ ਸਹਿਯੋਗੀ ਮੇਰੇ ਹਲਕੇ 'ਚ ਨਸ਼ਾ ਵਿਕਾ ਰਹੇ ਜੀ।
ਮੈਂ ਕੱਲ ਕਈ ਭਾਜਪਾ ਵਾਲਿਆਂ ਦੀ ਗੱਲ ਸੁਣੀ ਹੈ, ਜਿਹੜੇ ਕੱਟੜ ਭਾਜਪਾ ਵਾਲੇ ਤੇ ਉਹ ਕਹਿੰਦੇ ਵੋਟ ਆਮ ਆਦਮੀ ਨੂੰ ਪਾਉਣੀ। ਤੁਸੀਂ ਦੇਖ ਲਿਓ ਜੇ ਬਹੁਤਿਆਂ ਨਹੀਂ 11 12 ਸੀਟਾਂ ਲੈ ਕੇ ਜਾਓ।
ਪਰ 13 ਦਾ ਦਾਅਵਾ ਜੀ ਮੁੱਖ ਮੰਤਰੀ ਸਾਹਿਬ ਦਾ ਤਾਂ ਵੀ ਇੱਕ ਕਿੱਧਰ ਜਾਊਗੀ?
ਕੌਰ ਨੇ ਲੈ ਜਾਣੀ ਹੈ ਬਠਿੰਡਾ ਦੀ ਸੀਟ।
ਇੱਕ ਤੁਸੀਂ ਉੱਧਰ ਦੇਤੀ।
ਹਾਂਜੀ, ਮੈਂ ਕਾਹਨੂੰ ਦੇਤੀ, ਉਹ ਲੈ ਗਈ, ਲੈ ਜਾਣੀ ਆ ਉਹਨੇ। ਡਿੰਗੋ ਵੀ ਖਰੀਦ ਲਿਆ ਉਹਨੇ, ਬਿੱਟੂ ਵੀ ਖਰੀਦ ਲਿਆ ਉਹਨੇ, ਬਿੱਟੂ ਭਾਜ।
ਬਹੁਤ ਵੱਡੇ ਇਲਜ਼ਾਮ ਲਾਤੇ ਜੀ ਦੋਸਤਾਂ ਉਹਨਾਂ ਦੇ ਉੱਤੇ।
ਆਮ ਸਹੀ ਨੇ ਇਹ ਲੋਕ ਚਰਚਾ ਕਰ ਰਹੇ ਨੇ ਮਾਰੋ ਮਾਰ।
ਕੋਈ ਪਤਾ ਨਹੀਂ ਐਤਕੀ ਤਾਂ ਘਪਲਾ ਜਿਹਾ ਹੀ ਲੱਗਦਾ।
ਕੀ ਲੱਗਦਾ ਜੀ ਇਸ ਵਾਰ ਕੌਣ ਬਾਜੀ ਮਾਰ ਸਕਦਾ ਹੈ?
ਆਮ ਆਦਮੀ ਪਾਰਟੀ।
ਸਰਕਾਰ ਆਈ ਸੀਗੀ, ਹਾਲ ਤੱਕ ਤਾਂ ਉਹਨਾਂ ਕੁਝ ਨਹੀਂ ਕਰਿਆ ਜੀ, ਸਾਡੇ ਪਿੰਡਾਂ ਦਾ ਕੋਈ ਸੁਧਾਰ ਨਹੀਂ ਹੋਇਆ ਜੀ।
lok sabha ਚੋਣਾਂ 2024 ਦੇ ਮਾਹੌਲ ਦੇ ਵਿੱਚ ਇਸ ਸਮੇਂ fatehgarh sahib lok sabha ਹਲਕਾ ਦੇ ਵਿੱਚ ਖੜੇ ਆ। sirhind ਦੇ ਵਿੱਚ ਲੋਕ ਕੀ ਸੋਚਦੇ ਆ? lok sabha ਹਲਕਾ fatehgarh sahib ਦਾ, ਵਿਧਾਨ ਸਭਾ ਹਲਕਾ ਵੀ fatehgarh sahib, ਤੇ ਇੱਥੇ ਦੇਖਦੇ ਆ ਲੋਕਾਂ ਦੀ ਰਾਏ ਕੀ ਹੈ, ਲੋਕਾਂ ਦੀ ਪ੍ਰਤੀਕਿਰਿਆ ਕੀ ਹੈ, ਕਿਸ ਨੂੰ ਲੋਕ ਜਿਤਾ ਕੇ ਅੱਗੇ ਭੇਜਣਗੇ। ਸੋ ਗੱਲਬਾਤ ਇਧਰੋਂ ਸ਼ੁਰੂ ਕਰ ਲੈਂਦੇ ਆ। ਬਾਈ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ।
ਹਾਂਜੀ ਹਾਂ, ਕਿਰਪਾ ਭਾਈ।
ਕੀ ਲੱਗਦਾ ਤੁਹਾਨੂੰ ਇਸ ਵਾਰ fatehgarh sahib ਤੋਂ ਲੋਕ ਕਿਹਨੂੰ ਫਤਵਾ ਦੇਣਗੇ ਬਾਈ?
ਦੇਖੋ ਜੀ, ਜਿਹੜਾ ਆਪਣਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਚੁਣਿਆ ਹੈ, ਇਹ ਇੱਕ ਤਾਂ ਪਹਿਲਾਂ ਹੀ congress ਦਾ ਸਾਡੇ ਹਲਕੇ ਦਾ ਹੀ ਆ, ਪਹਿਲਾਂ ਐਮਐਲਏ ਰਿਹਾ, ਪਹਿਲਾਂ ਨਹੀਂ ਉਸ ਬੰਦੇ ਨੇ ਕੋਈ ਕੰਮ ਕਰਿਆ, ਹੁਣ ਇਹਨਾਂ ਨੇ ਫੇਰ ਉਹੀ ਚਿਹਰਾ ਲਿਆਂਦਾ। ਮੁਸ਼ਕਲ ਲੱਗ ਰਿਹਾ ਆਮ ਆਦਮੀ ਪਾਰਟੀ ਦੇ ਹਿਸਾਬ ਨਾਲ ਤਾਂ।
ਤੇ ਅੱਗੇ ਕੌਣ ਆ ਸਕਦਾ ਜੀ? ਪਿੱਛੇ ਅਮਰ ਸਿੰਘ ਹੋਰਾਂ ਦਾ ਕੰਮ ਕਿੱਦਾਂ ਲੱਗਿਆ ਤੁਹਾਨੂੰ?
ਅਮਰ ਸਿੰਘ ਹੋਰਾਂ ਵੀ ਸਾਡੇ ਏਰੀਏ 'ਚ ਆ ਕੇ ਹੀ ਨਹੀਂ ਕਦੇ ਖੜੇ ਜੀ ਅਮਰ ਸਿੰਘ ਕੇ। ਬਾਕੀ ਦੇਖੋ ਹੁਣ ਜ਼ਿਆਦਾ ਜ਼ੋਰ ਤਾਂ ਉਰੇ ਸਿਮਰਜੀਤ ਮਾਨ ਦਾ ਹੀ ਆ ਜੀ।
ਇੱਥੇ ਲੱਗਦਾ ਤੁਹਾਨੂੰ?
ਹਾਂਜੀ ਹਾਂ, ਆਪਾਂ ਵੈਸੇ ਕੱਟੜ akali dal ਤੋਂ ਹੀ ਆ ਜੀ, ਬਾਦਲ ਸਾਹਿਬ ਵੱਲੋਂ ਆ, ਪਰ ਵੈਸੇ ਉਰੇ ਸਾਡੇ ਜ਼ੋਰ ਸਿਮਰਜੀਤ ਸਿੰਘ ਮਾਨ ਦਾ ਹੀ ਆ ਜੀ ਉਹਨਾਂ ਦੇ।
ਤੇ ਤੁਹਾਨੂੰ ਲੱਗਦਾ ਜੀ ਉਹ ਜਿੱਤ ਜਾਣਗੇ?
ਹਾਂਜੀ ਹਾਂ।
ਤਾਂ ਬਿਲਕੁਲ ਸਿਮਰਜੀਤ ਸਿੰਘ ਮਾਨ ਹੋਰਾਂ ਦੀ ਗੱਲ ਕੀਤੀ ਹੈ। ਅਜੇ ਸਟਾਰਟਿੰਗ ਦੇ ਵਿੱਚ ਜੇ ਗੱਲ ਕਰੀਏ, ਕਿਵੇਂ ਹੋ ਜੀ? ਠੀਕ ਹੈ ਜੀ। ਕੀ ਲੱਗਦਾ fatehgarh sahib ਤੋਂ ਕੌਣ ਅੱਗੇ ਜਾ ਸਕਦਾ ਇਸ ਵਾਰ ਤੁਹਾਨੂੰ ਚੋਣਾਂ ਦੇ ਵਿੱਚ?
ਦੇਖੋ ਜੀ, ਇਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ ਵੀਰ ਜੀ ਅਸੀਂ।
ਕੁਝ ਨਹੀਂ ਕਹਿ ਸਕਦੇ ਜੀ। ਬੜਾ ਪ੍ਰਚਾਰ ਹੋ ਰਿਹਾ, ਬੈਨਰ ਲੱਗੇ ਹੋਏ ਆ ਜੀ, ਰੈਲੀਆਂ ਨਿਕਲ ਰਹੀਆਂ ਜੀ।
ਵੀਰ ਜੀ, ਇਹਨਾਂ ਦਾ ਪ੍ਰਚਾਰ ਤਾਂ ਹੋ ਹੀ ਜਾਂਦਾ, ਇਹਨਾਂ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ।
ਆਮ ਬੰਦਾ ਕਿਉਂ ਨਹੀਂ ਸੋਚ ਰਿਹਾ ਵੀ ਅਸੀਂ VOTING ਕਰੀਏ ਜਾਂ ਆਪਣਾ ਨੁਮਾਇੰਦਾ ਚੁਣੀਏ? ਇੰਨੇ ਨਿਰਾਸ਼ ਕਿਉਂ ਹੋ ਗਏ ਤੁਸੀਂ?
ਦਿੱਤੇ ਕਿਸੇ ਨੇ ਕੁਝ ਨਹੀਂ ਜੀ, ਕਿਆ ਕਿਆ ਕਰਨਾ ਕਿਸੇ ਪਿੱਛੇ? ਅਸੀਂ ਤਾਂ ਕੰਮ ਕਰਦੇ ਆ ਰਹੇ, ਮਿਹਨਤ ਕਰਨੀ ਸਾਰੀ ਉਮਰ, ਮਿਹਨਤ ਕਰਾਂਗੇ ਬਸ।
ਤੁਹਾਨੂੰ ਲੱਗਦਾ ਵੀ ਮਿਲਣਾ ਨਹੀਂ ਕੁਝ?
ਕਿਆ ਮਿਲਣਾ ਜੀ? ਕਿਸੇ ਨੇ ਕਿਆ ਦਿੱਤਾ ਦੱਸੋ? ਮਿਲਣਾ ਮੈਨੂੰ ਦਿੱਤਾ ਅੱਜ ਤੱਕ ਦੱਸੋ ਕਿਸੇ ਨੇ ਕੁਛ?
ਸਾਰੇ ਦਾਅਵੇ ਤਾਂ ਸਾਰੇ ਹੀ ਕਰਦੇ ਜੀ। ਉਹ ਕਹਿੰਦੇ ਅਸੀਂ ਝੋਲੀਆਂ ਭਰਤੀਆਂ ਲੋਕਾਂ ਦੀਆਂ, ਕੋਈ ਕਹਿੰਦਾ
ਦਾਅਵੇ ਸਾਰੇ ਮਿਹਨਤ ਕਰੀ ਹੁਣ ਤੱਕ, ਮਿਹਨਤ ਕਰਦੇ ਆ ਰਹੇ ਹਾਂ ਬਸ ਵੀਰ ਜੀ।
ਮਿਹਨਤ ਕਰਕੇ ਰੋਟੀ ਮਿਲਣੀ।
ਮਿਹਨਤ ਕਰਕੇ ਰੋਟੀ ਖਾਣਾ, ਕਿਸੇ ਨੇ ਕੁਛ ਨਹੀਂ ਦੇਣਾ।
ਤੇ ਵੋਟ ਦਾ ਕੀ ਕਰੋਗੇ ਜੀ?
ਵੋਟ ਦੇਖेंगे ਹੀ, ਟਾਈਮ ਤੇ ਦੇਖेंगे ਕਿਹਨੂੰ ਪਾਣੀ ਆ। ਹਾਂਜੀ ਹਾਂਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਾਂ ਜੀ, ਠੀਕ ਹੈ।
ਕੀ ਲੱਗਦਾ fatehgarh sahib ਤੋਂ ਕੌਣ ਅੱਗੇ ਜਾ ਸਕਦਾ?
ਕੋਈ ਨਹੀਂ ਪਤਾ ਭਾਈ, ਹੁਣ ਉੱਥੇ ਕਿਹੜਾ ਮੱਥੇ ਤੇ ਲਿਖਿਆ ਵਾ ਵੀ ਕਿਹਨੇ ਜਾਣਾ, ਕੋਈ ਪਤਾ।
ਵੋਟ ਦਾ ਤੁਹਾਨੂੰ ਲੱਗਦਾ ਵੀ ਕੋਈ ਲਹਿਰ ਬਣੀ ਹੋਊਗੀ?
ਦਿਹਾੜੀ ਕਰਦੇ ਆ ਵੀਰੇ, ਦਿਹਾੜੀਦਾਰ ਬੰਦੇ ਆ ਅਸੀਂ, ਸਾਨੂੰ ਕਿਸੇ ਦੇ ਵੋਟ ਦੀ ਕੋਈ ਮਤਲਬ ਨਹੀਂ। ਹਾਂ,
ਦਿਹਾੜੀਦਾਰ ਬੰਦਿਆਂ ਸਰਕਾਰਾਂ ਕਹਿੰਦੀ ਅਸੀਂ ਸਵਾਰਿਆ ਬਹੁਤ ਆ ਸਾਰਿਆਂ ਨੂੰ, ਅਸੀਂ ਨੌਕਰੀਆਂ।
ਹਾਂ, ਕਰਕੇ ਵੀ ਸਾਡਾ ਸਿਮਰ ਗਿਆ, ਫੇਰ ਕਹਾਂਗੇ ਵੀ ਹਾਂ। ਕੱਚੇ ਮਕਾਨਾਂ 'ਚ ਬੈਠੇ, ਜਾ ਕੇ ਦੇਖ ਲੈ, ਚੋਰ ਆਏ ਨੇ ਮਾਰੋ ਮਾਰ। ਚੱਲ ਦਿਖਾਵਾਂ, ਮੇਰੇ ਨਾਲ ਚੱਲ, ਨਾਲੇ ਆਪਣਾ ਵੀਡੀਓ ਉੱਥੇ। ਹਾਂ, ਆ ਬਾਹਮਣ ਮਾਜਰੇ ਘਰ ਆ ਮੇਰਾ, ਜਾ ਕੇ ਦੇਖ ਲੈ, ਇੱਟ ਬਾਲਾ ਪਾਇਆ ਵਾ।
ਕਦੋਂ ਤੋਂ ਇਹੋ ਜਿਹੇ ਹਾਲਾਤ ਆ ਜੀ? ਪੁਰਾਣੀਆਂ ਸਰਕਾਰਾਂ ਤੋਂ ਲੈ ਕੇ ਕਿ ਹੁਣ ਵੀ ਇਦਾਂ ਹੀ?
ਪੁਰਾਣੀਆਂ ਤੇ ਹੀ ਲੈ ਕੇ ਹੁਣ ਤੱਕ ਦੇਖ ਰਹੇ ਆ ਅਸੀਂ।
ਮੌਜੂਦਾ ਨੇ ਵੀ ਨਹੀਂ ਸਵਾਰਿਆ ਜੀ।
ਕਿਹੜਾ ਸਮਾਰਦਾ ਭਾਈ? ਹਾਂ।
ਸੋ ਨਿਰਾਸ਼ਤਾ ਹੈ ਵੀ ਕੋਈ ਨਹੀਂ ਸਵਾਰਦਾ। ਬਾਈ ਕਿਵੇਂ, ਠੀਕ ਹੋ ਜੀ? ਬਾਬਾ ਜੀ ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਕੀ ਲੱਗਦਾ ਇਸ ਵਾਰ lok sabha ਚੋਣਾਂ 'ਚ ਕੌਣ ਅੱਗੇ ਜਾ ਸਕਦਾ?
ਅੱਗੇ ਦਾ ਜਿਹੜੀਆਂ ਹੁਣ ਦੀਆਂ ਸਰਕਾਰਾਂ ਨੇ, ਇਹ ਤਾਂ ਚਾਰਾਂ ਚੋਂ ਤਾਂ ਸਾਨੂੰ ਕੋਈ ਉਮੀਦ ਨਹੀਂ ਵੀ ਇਹ ਨਾ ਹੀ ਆਉਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਆਮ ਆਦਮੀ ਪਾਰਟੀ ਨੇ ਤਾਂ ਜ਼ਿਆਦਾ ਕੀਤਾ। ਹਾਂ,
ਪਰ ਉਹ ਤਾਂ ਕਹਿੰਦੇ ਜੀ ਅਸੀਂ ਨੌਕਰੀਆਂ ਦੇ ਦਿੱਤੀਆਂ ਲੋਕਾਂ ਨੂੰ ਬੜੀਆਂ, ਹੋਰ ਬੜੇ ਕੰਮ ਤੋਂ ਉਂਗਲਾਂ ਤੇ ਕੰਮ ਗਿਣਾਈ ਜਾਂਦੇ ਜੀ।
ਹੁਣ ਜਿੰਨੇ ਪੜ੍ਹੇ ਲਿਖਿਆ ਲਾ ਰਹੇ ਆ, ਸਰਦਈਆਂ ਲਾ ਰਹੇ ਆ, ਕੁਛ ਕਰ ਮੁੰਡਾ ਬੱਚਾ ਦੇ ਲਓ 12 ਸਾਲ ਦਾ ਪੜ੍ਹਿਆ ਆ ਲਾ ਰਿਹਾ, ਸਰਦਈਆਂ ਲਾ ਰਿਹਾ ਦਿਹਾੜੀ।
ਉਹ ਕਹਿੰਦੇ ਮੈਰਿਟ 'ਚ ਜਿਹੜੇ ਆਉਂਦੇ ਉਹਨਾਂ ਨੂੰ ਮਿਲਦੀਆਂ ਨੌਕਰੀਆਂ, ਮੈਰਿਟ 'ਚ ਵਾਲਿਆਂ ਨੂੰ।
ਉਹ ਉਹਨਾਂ ਨੂੰ ਦਿੰਦੇ ਹੋਣਗੇ ਜਿਹੜੇ ਪੈਸੇ ਵਾਲੇ ਹੋਣਗੇ, ਉਹਨਾਂ ਨੂੰ ਦਿੰਦੇ ਹੋਣਗੇ ਜੀ। ਆਮ ਲੋਕਾਂ ਗਰੀਬ ਉਹ ਇਹ ਕਹਿਣ ਵਾਲੀਆਂ ਗੱਲਾਂ ਮਾਰੇ, ਸੀਟਾਂ ਪਹਿਲਾਂ ਹੀ ਬੁੱਕ ਹੋਈ ਹੁੰਦੀਆਂ, ਤੁਸੀਂ ਵੀ ਸਿਆਣੇ ਹੋ, ਇਹ ਸੀਟਾਂ ਪਹਿਲਾਂ ਹੀ ਬੁੱਕ ਹੋਈ ਹੁੰਦੀਆਂ, ਇਹ ਲੀਡਰ ਲੂਡਰ ਪਹਿਲਾਂ ਹੀ ਕਿੱਥੇ ਹੁੰਦੇ ਸਾਰੇ ਸੈੱਟ।
ਉਹ ਕਹਿੰਦੇ ਜੀ ਪੈਸੇ ਲਏ ਨਹੀਂ ਅਸੀਂ ਕਿਸੇ ਤੋਂ ਜੀ। ਫਿਰ ਜਾਊਗਾ ਕੌਣ ਜੀ ਅੱਗੇ, ਲੋਕ ਕਿਹਨੂੰ ਭੇਜਣਗੇ?
ਦੇਖੋ ਅਸੀਂ ਤਾਂ ਕਹਿੰਦੇ ਕੋਈ ਆਵੇ, ਕੋਈ ਨਵੀਂ ਪਾਰਟੀ ਆਵੇ ਜਾਂ ਨਵਾਂ ਹੀ ਬੰਦਾ ਆਵੇ, ਕੋਈ ਨਵੇਂ ਇਹਦੇ ਨਾਲ ਉਹਦਾ ਯਾਦ ਨੂੰ ਜਿਤਾ ਲਓ, ਉਹ ਚੰਗੀ ਗੱਲ ਆ, ਠੀਕ ਹੈ ਨਹੀਂ? ਸਰਕਾਰਾਂ ਦਾ ਇਹਨਾਂ ਨੇ ਤਾਂ ਹੁਣ ਤਾਂ ਤੁਹਾਡੇ ਸਾਹਮਣੇ ਕੀ ਕੀ ਹਾਲ ਕੀਤਾ, ਬਹੁਤ ਜ਼ਿਆਦਾ ਬੁਰਾ ਹਾਲ ਆ, ਤੁਸੀਂ ਦੇਖ ਹੀ ਰਹੇ ਹੋ। ਆਹ ਕੱਚੇ ਮਕਾਨ ਵਿਚਾਰੇ ਢਾਏ ਆ ਜਿਹਨਾਂ ਲੋਕਾਂ ਦੇ, ਉਹ ਢਵਾ ਕੇ ਪਏ ਨੇ, ਕਿਸੇ ਦੇ ਪੈਸੇ ਨਹੀਂ ਦਿੱਤੇ, ਕੁਛ ਨਹੀਂ, ਤਾਂ ਪਏ ਨੇ। ਨਹੀਂ ਜਾ ਕੇ ਚੈੱਕ ਕਰੋ, ਉੱਤੇ ਲੈਂਟਰ ਢਾਏ ਹੋਏ ਹੋ। ਨਹੀਂ ਜਾ ਕੇ ਦੇਖੋ, ਆਹ ਘਰ ਨੇ ਸਾਹਮਣੇ, ਇੱਥੇ ਦੋ ਘਰ ਨੇ ਜਿਨ੍ਹਾਂ ਦੇ ਲੈਂਟਰ ਢਾਏ ਹੋਏ ਨੇ, ਹਾਲੇ ਤੱਕ ਪੈਸੇ ਨਹੀਂ ਆਏ। ਇਹ ਆਹੀ ਮੁੰਡੇ ਦਾ ਢਾਏ, ਕਿੰਨੇ ਮਕਾਨ ਢਾਏ ਤੇਰੇ? ਦੋ ਕਮਰੇ ਢਾਏ ਹੋਏ ਨੇ, ਇਹਨਾਂ ਦੇ ਨਹੀਂ ਹਾਲੇ ਤੱਕ ਆਏ ਪੈਸੇ।
ਹਾਂਜੀ, ਕਿਹੜੀ ਗੱਲ ਕਰਕੇ ਢਾਏ ਸੀ ਮਕਾਨ?
ਕਿੰਨੇ ਮਹੀਨੇ ਹੋ ਗਏ?
ਉਹ ਕਹਿੰਦੇ ਕਿ ਸਰਕਾਰੀ ਪੈਸੇ ਲਈ ਅਸੀਂ ਘਰ ਪਾ ਕੇ ਦੇਵਾਂਗੇ, ਮੋਦੀ ਸਰਕਾਰ ਕਹਿੰਦੀ ਵੀ ਅਸੀਂ ਘਰ ਪਾ ਕੇ ਦੇਵਾਂਗੇ। ਅਸੀਂ ਨੇ ਉਹਨਾਂ ਦੇ ਚੱਕਰ 'ਚ ਘਰ ਢਾਹ ਲਏ, ਹਜੇ ਤੱਕ ਪੈਸੇ ਨਹੀਂ ਆਏ ਜੀ।
ਤੁਸੀਂ ਘਰ ਢਾਹ ਬੈਠੇ ਜੀ।
ਜੀ ਉਹਨਾਂ ਨੇ ਕਿਹਾ ਸੀ, ਕਮੇਟੀ ਵਾਲਿਆਂ ਨੇ ਕਿਹਾ ਸੀ ਵੀ ਘਰ ਢਾਓ, ਠੀਕ ਹੈ, ਇਸ ਕਰਕੇ ਅਸੀਂ ਘਰ ਢਾਹ ਬੈਠੇ।
ਹੁਣ ਫਿਰ ਕਿੱਦਾਂ ਰਹਿੰਦੇ ਹੋ ਬਾਈ?
ਹੁਣ ਦੂਸਰੇ ਕਮਰੇ 'ਚ ਰਹਿਣਾ ਪੈਂਦਾ ਜੀ, ਸਾਈਡ 'ਤੇ ਤਰਪਾਲ ਲਾਈ ਹੋਈ ਹੈ ਜੀ।
ਨਿਰਾਸ਼ਤਾ ਹੈ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਹਾਂਜੀ ਹਾਂਜੀ,
ਕੀ ਲੱਗਦਾ lok sabha ਚੋਣਾਂ 'ਚ fatehgarh sahib ਤੋਂ ਕੌਣ ਅੱਗੇ ਜਾ ਸਕਦਾ ਜੀ?
ਕਹਿ ਨਹੀਂ ਸਕਦੇ ਜੀ ਵਿੱਚ।
ਕੁਝ ਕਿਹਾ ਨਹੀਂ ਜਾ ਸਕਦਾ। ਇਹ ਕਿਉਂ ਇਦਾਂ ਦੇ ਹਾਲਾਤ ਬਣ ਗਏ ਜੀ ਵੀ ਕਿਹਾ ਹੀ ਨਹੀਂ ਜਾ ਸਕਦਾ? ਕਿਉਂਕਿ ਕੰਮ ਤਾਂ ਸਾਰੇ ਕਹੀ ਜਾਂਦੇ ਵੀ ਅਸੀਂ ਵਧੀਆ ਕੀਤੇ, ਫਿਰ ਲੋਕਾਂ ਦੀ ਪਸੰਦ ਕੋਈ ਕਿਉਂ ਨਹੀਂ ਬਣ ਪਾ ਰਿਹਾ ਜੀ?
ਬਸ ਇੱਦਾਂ ਹੈ, ਜਿਹੜਾ ਆਪਣੀ ਸੀਟ ਲੈਣ ਦਾ ਕੋਈ ਕੰਮ ਕਰਦਾ ਨਹੀਂ ਹੈ ਅਤੇ ਇਸ ਕਰਕੇ ਕੋਈ ਲੋਕਾਂ ਦਾ ਵਿਸ਼ਵਾਸ ਨਹੀਂ ਬਣ ਰਿਹਾ ਵੀ ਕਿਸ ਨੂੰ ਵੋਟ ਪਾਈ ਜਾਵੇ, ਕਿਸ ਨੂੰ ਨਾ ਪਾਈ ਜਾਵੇ।
ਸਾਰਿਆਂ ਦੇ ਪਿੱਛੇ ਵੱਡੀਆਂ ਭੀੜਾਂ ਹੈ ਜੀ। ਉਹ ਕਹਿੰਦੇ ਵੀ ਦੇਖੋ ਸਾਡੇ ਤੇ ਲੋਕਾਂ ਦਾ ਕਿੰਨਾ ਵਿਸ਼ਵਾਸ ਹੈ, ਕੋਈ ਕਹਿੰਦਾ ਸਾਡੇ ਤੇ ਵਿਸ਼ਵਾਸ ਹੈ ਜੀ। ਫਿਰ ਤੁਸੀਂ ਗਰਾਊਂਡ ਲੈਵਲ ਤੇ ਜਦੋਂ ਗੱਲ ਕਰਦੇ ਹੋ, ਕੋਈ ਉਹ ਕਹਿੰਦੇ ਵੀ ਸਾਡਾ ਕਿਸੇ ਤੇ ਵੀ ਨਹੀਂ ਹੈਗਾ ਜੀ।
ਬਿਲਕੁਲ ਸਹੀ ਗੱਲ ਹੈ ਜੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਇਸ ਵੇਲੇ ਕੀ ਹੋ ਰਿਹਾ।
ਸੋ ਬੜੀ ਅਜਿਹੀ ਸਥਿਤੀ ਬਣੀ ਹੋਈ ਹੈ ਵੀ ਕੁਝ ਨਹੀਂ ਪਤਾ ਲੱਗ ਪਾ ਰਿਹਾ ਕੌਣ ਜਿੱਤੂਗਾ, ਕੌਣ ਹਾਰੂਗਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ? ਕੋਈ ਗੱਲ ਨਹੀਂ, ਗੱਲਾਂ ਹੀ ਕਰਨੀਆਂ ਆਪਾਂ। ਵੋਟ ਤਾਂ ਬਣੀ ਹੋਈ ਤੁਹਾਡੀ? ਤੁਹਾਡੀ ਵੋਟ ਹੈਗੀ ਬਾਈ? ਤੁਹਾਡੀ ਹੈਗੀ ਹੈ? ਬਾਈ ਜੀ ਕਿਵੇਂ ਹੋ? ਠੀਕ ਹੈ ਜੀ। ਕੀ ਲੱਗਦਾ lok sabha ਚੋਣਾਂ 'ਚ fatehgarh sahib ਤੋਂ ਕੌਣ ਅੱਗੇ ਜਾ ਸਕਦਾ?
ਬਹੁਤ ਵਧੀਆ ਜੀ। ਵੀਰੇ, ਆਪਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ, ਸਬਜ਼ੀ ਮੰਡੀ 'ਚ ਲੱਗਿਆ ਮੈਂ ਤਾਂ।
ਪਰ ਮਾਹੌਲ ਤਾਂ ਤੁਸੀਂ ਦੇਖਦੇ ਹੋਣੇ, ਹੁਣ ਤਾਂ ਚੋਣਾਂ ਬੜੀ ਨੇੜੇ ਆ ਗਈਆਂ ਜੀ।
ਨਹੀਂ ਨਹੀਂ ਨਹੀਂ,
ਹੈ ਹੀ ਨਹੀਂ ਕੋਈ ਮਾਹੌਲ ਹੀ ਨਹੀਂ ਕੋਈ
ਆਪਣੇ ਨੂੰ ਨਹੀਂ। ਲਿਓ ਜੀ, ਕਿੰਨੇ?
ਸੋ ਕਿਸੇ ਨੂੰ ਕੁਝ ਨਹੀਂ ਪਤਾ। ਅਜਿਹੀਆਂ ਗੱਲਾਂ ਅਕਸਰ ਸੁਣਨ ਨੂੰ ਮਿਲਦੀਆਂ ਸੜਕ ਤੇ ਦੂਜੀ ਵਾਰ। ਬਾਬਾ ਜੀ ਰੁਕਿਓ ਜੀ ਇੱਕ ਮਿੰਟ।
ਸੋ ਦੂਜੀ ਸਾਈਡ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਕਿਵੇਂ ਹੋ ਜੀ? ਠੀਕ ਠਾਕ? ਕੀ ਲੱਗਦਾ ਚੋਣਾਂ ਵਿੱਚ, lok sabha ਚੋਣਾਂ 'ਚ ਇਸ ਵਾਰ fatehgarh sahib ਤੋਂ ਕੌਣ ਅੱਗੇ ਜਾ ਸਕਦਾ?
ਆਪ।
ਆਮ ਆਦਮੀ ਪਾਰਟੀ। ਬਾਕੀ ਵੀ ਤਾਂ ਦਾਅਵੇ ਕਰਦੇ ਜੀ ਵੱਡੇ।
ਕਰੀ ਜਾਣ।
ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਵਧੀਆ ਕੰਮ ਕੀਤਾ ਹੈ?
ਵਧੀਆ ਕੰਮ ਕੀਤਾ, ਨਜ਼ਾਰੇ ਨੇ ਮੋਟਰਾਂ ਦੇ, 24 ਘੰਟੇ ਲਾਈਟ ਚੱਲਦੀ ਹੈ, ਘਰ ਦੀ ਫਿਕਰ ਨਹੀਂ।
ਪਰ ਇਲਜ਼ਾਮ ਵੀ ਲਾਉਣ ਵਾਲੇ ਲਾਉਂਦੇ, ਕਹਿੰਦੇ ਜੀ ਨਸ਼ੇ ਦੇ ਬਾਅਦ ਦਾਅਵੇ ਕੀਤੇ ਸੀ, ਬੰਦ ਨਹੀਂ ਹੋਇਆ ਜੀ।
ਇਹ ਤਾਂ ਸਾਰੇ ਹੀ ਕਰਦੇ ਨੇ ਸਭ।
ਚੱਲੀ ਜਾਂਦਾ। ਤੁਹਾਨੂੰ ਲੱਗਦਾ ਵੀ ਕੋਈ ਕੋਈ ਪਕਾਤਾ, ਕੋਈ ਨਹੀਂ ਪਕਾਇਆ?
ਬਸ
ਬੀਬੀਆਂ ਬੜੀਆਂ ਉਹ ਕਹਿੰਦੀਆਂ ਨਾਰਾਜ਼ ਕਈ ਵਾਰੀ ਜੀ, ਉਹ ਕਹਿੰਦੇ ਹਜ਼ਾਰ ਹਜ਼ਾਰ ਨਹੀਂ ਆਇਆ ਜੀ।
ਆ ਜਾਓ, ਹੌਲਾ ਹੌਲਾ ਉਹ ਵੀ ਆ ਜਾਣਾ।
ਉਹ ਵੀ ਆ ਗਿਆ। ਤੁਹਾਨੂੰ ਭਰੋਸਾ ਪੂਰਾ?
ਭਰੋਸਾ ਪੂਰਾ, ਟਾਈਮ ਲੱਗੂ ਥੋੜਾ ਜਿਹਾ।
ਤੁਹਾਡੀਆਂ ਵੋਟਾਂ ਬਣ ਗਈਆਂ ਬਾਈ?
ਨਹੀਂ,
ਬਣੀਆਂ ਨਹੀਂ।
ਹਜੇ ਨਹੀਂ ਜੀ।
ਕੀ ਨੌਜਵਾਨਾਂ ਨੂੰ ਵੈਸੇ ਕੀ ਲੱਗਦਾ ਵੀ ਕਿਹੜੇ ਮੁੱਦਿਆਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ? ਨੌਜਵਾਨੀ ਕੀ ਸੋਚਦੀ ਹੈ?
ਨਸ਼ਿਆਂ ਦੇ ਬਾਰੇ, ਬਸ ਨਸ਼ਿਆਂ ਦੇ, ਨਸ਼ਾ ਬਹੁਤ ਹੈ ਜੀ ਪੰਜਾਬ 'ਚ।
ਪੰਜਾਬ 'ਚ ਨਸ਼ਾ ਜੀ।
ਨਸ਼ਾ, ਇਹ ਤਾਂ ਨਸ਼ਾ ਕਹਿੰਦੇ ਜੀ ਤੁਸੀਂ ਕੋਲ ਖੜੇ, ਨਸ਼ਾ ਤਾਂ ਕਹਿੰਦੇ ਮੁੱਕਿਆ ਨਹੀਂ ਪੰਜਾਬ ਚੋਂ। ਮੁੱਕ ਗਿਆ ਨਸ਼ਾ ਤੁਹਾਨੂੰ ਲੱਗਦਾ?
ਮੁੱਕਿਆ ਪਈ ਹੈ ਉਹ ਤਾਂ, ਚਲ ਇਹਦਾ ਮੁੱਕ ਟਾਈਮ ਤਾਂ ਲੱਗਦਾ ਹੀ ਹੈ, ਕੋਈ ਇੰਨੀ ਛੇਤੀ ਨਹੀਂ ਮੁੱਕਦਾ, ਟਾਈਮ ਤਾਂ ਲੱਗਦਾ ਹੀ ਹੈ।
ਹੌਲੀ ਹੌਲੀ ਟਾਈਮ
ਲੱਗਦਾ ਮੁਕਾ ਦੇਣਗੇ?
ਹਾਂ ਹਾਂ, ਜੇ ਰਹੀ ਤਾਂ ਮੁਕਾ ਦੇਣਗੇ।
ਤਾਂ ਬਿਲਕੁਲ ਵਿਸ਼ਵਾਸ ਹੈ ਜੀ, ਕਹਿੰਦੇ ਸਾਫ਼ ਤੇ ਸਪਸ਼ਟ ਬੋਲੇ। ਬਾਈ ਕਿਵੇਂ ਹੋ? ਠੀਕ ਠਾਕ? ਕੀ ਲੱਗਦਾ lok sabha ਚੋਣਾਂ 'ਚ fatehgarh sahib ਤੋਂ ਕੌਣ ਅੱਗੇ ਆ ਸਕਦਾ?
ਉਹ ਉਸ ਵਾਰ ਤਾਂ ਪਤਾ ਨਹੀਂ ਹੈ ਜੀ, ਮੈਂ ਥੋੜ੍ਹਾ ਜਿਹਾ ਘੱਟ ਧਿਆਨ ਦਿੰਦਾ ਜੀ। ਬਾਕੀ ਜਿਵੇਂ ਤੁਸੀਂ ਪੁੱਛ ਰਹੇ ਸੀ ਵੀ ਸਰਕਾਰ ਆ ਮਤਲਬ ਕੀ ਕਰਨਾ ਚਾਹੁੰਦੇ ਨੇ, ਕੀ ਕੀ ਹੋਣਾ ਚਾਹੀਦਾ। ਨਸ਼ਾ ਤਾਂ ਦੇਖੋ ਉੱਥੇ ਹੀ ਰੋਕਿਆ ਜਾਣਾ ਜੇ ਮਤਲਬ ਆਪ ਦੇ ਹਿਸਾਬ ਨਾਲ, ਜੇ ਆਪੇ ਤਾਂ ਕਰਾਉਂਦੇ ਨੇ ਸਾਰਾ ਕੁਝ ਇਹੀ ਇਹਨਾਂ ਦੀ। ਜੇ ਮਨਜ਼ੂਰੀ ਹੈਗੀ ਹੈ ਸਰਕਾਰ ਵੱਲੋਂ ਤਾਂ ਹੀ ਚੱਲਦੀਆਂ ਨੇ ਚੀਜ਼ਾਂ ਜੀ। ਜੇ ਲਾਇਸੈਂਸ ਬਣੇ ਨੇ ਸ਼ਰਾਬ ਦੇ ਠੇਕਿਆਂ ਦੇ ਤਾਂ ਹੀ ਚੱਲਦੇ ਪਏ ਨੇ ਜੀ, ਫਿਰ ਇਹ ਰੋਕਣੇ ਚਾਹੀਦੇ ਨੇ ਇਹਨਾਂ ਨੂੰ।
ਸ਼ਰਾਬ ਨੂੰ ਤਾਂ ਬਹੁਤ ਲੋਕ ਨਸ਼ੇ 'ਚ ਹੁਣ ਗਿਣਦੇ ਨਹੀਂ ਜੀ, ਆਮ ਹੀ ਚੱਲਦੀ।
ਜੇ ਤਾਂ ਗਿਣਨਾ ਹੀ ਨਹੀਂ ਹੈ। ਜਦੋਂ ਪੁਰਾਣੇ ਨਸ਼ੇ ਆਪਾਂ ਬੰਦ ਕਰਦੇ ਨੇ ਕਿਸੇ ਸ਼ਾਸਨ ਦੇ ਹਿਸਾਬ ਨਾਲ, ਜਿਹੜੇ ਭੰਗ ਚੱਲਦੀ ਆ, ਅਫੀਮ ਚੱਲਦੇ, ਦੇਸ਼ੀ ਨਸ਼ੇ ਜਿਹੜੇ ਇਹੀ ਬੰਦ ਕਰ ਦੇਣੇ ਆ ਜਿਹੜੇ ਕਿ ਵਧੀਆ ਸੀਗੇ।
ਨਸ਼ਾ ਵੀ ਵਧੀਆ ਹੁੰਦਾ ਜੀ ਕਦੇ।
ਪੁਰਾਣੇ ਵਾਲੇ ਧਰਤੀ ਜੋਗੀ ਕਿਹੜੀ ਚੀਜ਼ ਮਾੜੀ ਆ ਮੈਨੂੰ ਦੱਸੋ ਤੁਸੀਂ? ਕਣਕ ਖਾਂਦੇ ਹੋ ਮਾੜੀ ਆ, ਮੱਕੀ ਖਾਂਦੇ ਹੋ ਮਾੜੀ ਆ? ਜਿਹੜੀ ਉਹ ਭੰਗ ਉੱਗ ਰਹੀ ਆ, ਧਰਤੀ 'ਚ ਉੱਗ ਰਹੀ ਆ, ਉਹਨੂੰ ਲਿਮਟ ਨਾਲ ਵਰਤੋਂਗੇ ਮਾੜੀ ਆ? ਦੱਸੋ ਮੈਨੂੰ। ਅਫੀਮ ਨੂੰ ਦਵਾਈ ਦੇ ਤੌਰ ਤੇ ਫੌਜੀ ਵਰਤਦੇ ਨੇ, ਮਾਰਫੀਨ ਟੀਕਾ ਲੱਗਦਾ ਜਦੋਂ ਫੌਜੀਆਂ ਦੇ ਗੋਲੀ ਵੱਜਦੀ ਹੈ ਜੀ, ਪਤਾ ਹੀ ਹੈ ਨਹੀਂ?
ਤੁਸੀਂ ਫੌਜ ਚੋਂ?
ਨਹੀਂ ਨਹੀਂ ਜੀ, ਮੈਂ ਨੌਲੇਜ ਰੱਖਦਾ ਵੀਰ ਜੀ, ਵੀਡੀਓ ਦੇਖਦਾ ਰਹਿੰਦਾ ਜੀ। ਹਾਂਜੀ, ਬਸ ਇਹ ਗੱਲ ਹੈ ਜੀ ਵੀ ਉਹਨਾਂ ਨੂੰ
ਪਰ ਕੌਣ ਅੱਗੇ ਜਾ ਸਕਦਾ ਇਸ ਵਾਰ, ਤੁਹਾਨੂੰ ਕੀ ਲੱਗਦਾ? ਵੀ ਪ੍ਰਚਾਰ ਤਾਂ ਬਹੁਤ ਹੋ ਰਿਹਾ ਨਾ।
ਉਹ ਹੁਣ ਲੋਕਾਂ ਦੀ ਸੋਚ ਦੇ ਹਿਸਾਬ ਨਾਲ ਆ, ਲੋਕਾਂ ਨੂੰ ਜਿਹੜਾ ਸਹੀ ਲੱਗਦਾ ਉਹਨੂੰ।
ਲਹਿਰ ਬਣੀ ਲੱਗਦੀ ਤੁਹਾਨੂੰ ਵੀ ਕਿਸੇ ਦੀ ਲਹਿਰ ਹੋਵੇ?
ਮੈਂ ਤੁਹਾਨੂੰ ਪਹਿਲਾਂ ਹੀ ਸ਼ੁਰੂ ਹੋਣ ਤੋਂ ਪਹਿਲਾਂ ਦੱਸਤਾ ਵੀ ਮੈਂ ਬਹੁਤ ਘੱਟ ਧਿਆਨ ਦਿੰਦਾ ਇੱਧਰ ਵੱਲ। ਹਾਂਜੀ, ਬਾਕੀ ਜੋ ਗੱਲਾਂ ਚੱਲ ਰਹੀਆਂ ਨੇ, ਜਿਵੇਂ ਹੁਣ ਮੈਂ ਕਈਆਂ ਨੂੰ ਮੈਂ ਇਨਫਲੂਐਂਸਰ ਨੇ ਆਪਣੇ ਇੱਧਰ ਦੇ, ਚਲੋ ਵੋਟਾਂ ਤੋਂ ਅਲੱਗ ਕਹਿਣਾ, ਜਿਹੜੇ ਕਿ ਮਤਲਬ ਨੌਜਵਾਨਾਂ ਨੂੰ ਅੱਗੇ ਕਹਿ ਰਹੇ ਨੇ ਵੀ ਸਰੀਰ ਦੀ ਮਿਹਨਤ ਕਰੋ, ਉਹ ਆਪ ਹੀ ਨਸ਼ੇ ਛੱਡਣਗੇ ਫਿਰ।
ਜਦੋਂ ਨੌਜਵਾਨਾਂ ਨੂੰ ਕੁਝ ਦਿਖੂਗਾ ਜੀ ਵੀ ਅਸੀਂ ਆਹ ਕਰਨਾ ਹੈ।
ਨਸ਼ਾ ਪੰਜਾਬ ਦਾ ਮੁੱਦਾ ਹੈਗਾ ਬਾਈ, ਤੁਹਾਨੂੰ ਲੱਗਦਾ ਵੀ ਨਸ਼ਾ ਬਹੁਤ ਆ ਪੰਜਾਬ ਦੇ ਵਿੱਚ?
ਨਸ਼ਾ ਸੋਚ ਦਾ ਮੁੱਦਾ ਜੀ, ਜਿਹਦੀ ਸੋਚ ਨੂੰ ਦੇਖ ਕੇ ਨਸ਼ਾ ਦਿਖ ਰਿਹਾ ਉਹ ਬੰਦੇ ਨੇ ਕਰਨਾ ਹੈ, ਉਹ ਜਿਹਨੂੰ ਸ਼ੌਂਕ ਪੈ ਗਿਆ ਉਹਨੇ ਕਰੀ ਜਾਣਾ।
ਸਰਕਾਰ ਨਸ਼ੇ ਨੂੰ ਬੰਦ ਕਰ ਸਕਦੀ ਤੁਹਾਨੂੰ ਲੱਗਦਾ?
ਸਰਕਾਰ ਬੰਦ ਕਰ ਸਕਦੀ ਆ, ਜਿਵੇਂ ਮੈਂ ਪਹਿਲਾਂ ਹੀ ਕਹਿਤਾ ਵੀ ਜੇ ਮਤਲਬ ਠੇਕਿਆਂ ਦੇ ਜੇ ਉਹ ਲਾਇਸੈਂਸ ਬਣ ਰਹੇ ਨੇ, ਸਰਕਾਰ ਲਿਮਟ ਪਾ ਦੇਵੇ ਉਹਨਾਂ ਤੇ ਹੀ, ਕਿਉਂ ਨਹੀਂ ਰੋਕ ਸਕਦੀ? ਇੱਕ ਪਿੰਡ 'ਚ ਆ ਉਰੇ ਤੁਸੀਂ ਦੇਖ ਲਓ, ਇੱਕ ਇੱਥੇ ਆਈ, ਇੱਕ ਤੁਸੀਂ fatehgarh sahib ਵੱਲ ਚੱਲ ਜਾਓਗੇ, ਜਦੋਂ ਤੁਸੀਂ ਮੋੜਨ ਦਾ ਕੋਈ ਠੇਕਾ ਬਣਿਆ ਹੋਇਆ। ਕੀ ਇੱਥੇ fatehgarh sahib 'ਚ ਚਾਹੀਦੇ ਨੇ ਠੇਕੇ, ਦੱਸੋ ਤੁਸੀਂ? ਗੁਰੂ ਪੀਰਾਂ ਦੀ ਧਰਤੀ ਆਈ, ਜਦੋਂ ਕੋਈ ਇਹੋ ਜਿਹੀ ਜਗ੍ਹਾਵਾਂ 'ਤੇ ਤਾਂ ਹੋਣੇ ਨਹੀਂ ਚਾਹੀਦੇ ਹੈਗੇ।
ਸੋ ਇੱਕ ਵੱਖਰਾ ਮੁੱਦਾ ਤੁਸੀਂ ਚੁੱਕਿਆ ਇਹ।
ਇਹੀ ਗੱਲ ਹੈ ਵੀਰ ਜੀ ਮੈਂ ਤਾਂ।
ਬਿਲਕੁਲ। ਸੋ ਵੱਖੋ ਵੱਖਰੀਆਂ ਜਿਹੜੀਆਂ ਗੱਲਾਂ ਹੈਗੀਆਂ, ਵਿਚਾਰਾਂ, ਉਹ ਇਸ ਥਾਂ ਤੋਂ ਲੋਕਾਂ ਦੇ ਕੋਲੋਂ ਸੁਣਨ ਨੂੰ ਮਿਲ ਰਹੀਆਂ। ਬਾਈ ਕਿਵੇਂ ਹੋ? ਠੀਕ ਠਾਕ? ਸੋ ਨੌਜਵਾਨ ਕਹਿੰਦੇ ਟਾਈਮ ਹੈ ਨਹੀਂ। ਬਾਬਾ ਜੀ ਕਿਵੇਂ ਹੋ ਜੀ? ਠੀਕ ਠਾਕ? ਕੀ ਲੱਗਦਾ fatehgarh sahib ਤੋਂ ਇਸ ਵਾਰ ਕੌਣ ਬਾਜੀ ਮਾਰ ਸਕਦਾ?
ਕਿਸੇ ਨੂੰ ਨਹੀਂ ਪਾਉਣੀ।
ਕਿਸੇ ਨੂੰ ਨਹੀਂ? ਕੀ ਗੱਲ ਹੋ ਗਈ ਜੀ, ਇੰਨੇ ਨਿਰਾਸ਼ ਕਿਉਂ ਆ?
ਨਾਰਾਜ਼ ਹੋਏ ਨਾ, ਕਰਿਆ ਕੀ ਹੈ?
ਕੀਤਾ ਨਹੀਂ ਕਿਸੇ ਨੇ ਜੀ।
ਨਾ
ਸਾਰੇ ਦਾਅਵੇ ਤਾਂ ਵੱਡੇ ਕਰਦੇ ਜੀ, ਉਹ ਕਹਿੰਦੇ ਅਸੀਂ ਕੀਤਾ ਸੀ, ਪਹਿਲਾਂ ਵਾਲੇ ਕਹਿੰਦੇ ਜੀ, ਹੁਣ ਵਾਲੇ ਕਹਿੰਦੇ ਅਸੀਂ ਕੀਤਾ।
ਸਭ ਮੁੰਡਾ ਦੇਣ ਵਾਲੇ ਨੇ, ਘਰੇ ਜਾ ਕੇ ਕੁੜੀ ਵੀ ਨਹੀਂ ਨਿਕਲਦੀ।
ਅੱਛਾ, ਵਾਹ ਜੀ ਵਾਹ। ਕਹਿੰਦੇ ਵੀ ਕੁਛ ਨਹੀਂ ਕੀਤਾ ਜੀ। ਕੀ ਲੱਗਦਾ fatehgarh sahib ਤੋਂ ਕੌਣ ਜਿੱਤ ਸਕਦਾ ਜੀ ਐਤਕੀ? ਕੌਣ ਬਾਜੀ?
ਕੀ ਪਤਾ, ਮੈਨੂੰ ਤਾਂ ਸਾਨੂੰ ਖੜਿਆਂ ਦਾ ਵੀ ਨਹੀਂ ਪਤਾ।
ਤੁਹਾਨੂੰ ਖੜਿਆਂ ਦਾ ਵੀ ਨਹੀਂ ਪਤਾ?
ਨਾ, ਅਸੀਂ ਇੱਥੋਂ ਦੇ ਹੀ ਨਹੀਂ, ਪਟਿਆਲੇ ਦੇ ਬੰਦੇ ਆ।
ਇਹ ਅੱਛਾ, ਪਟਿਆਲੇ ਦੇ ਹੋ ਤੁਸੀਂ?
ਹਾਂ ਵੀਰੇ, ਇੱਥੇ ਤੋਂ ਹੀ ਕਿਰਾਏ ਤੇ ਰਹਿੰਦੇ ਆਪਾਂ।
ਅੱਛਾ ਅੱਛਾ। ਪਟਿਆਲੇ ਪਤਾ ਕੌਣ ਖੜੇ ਹੈ ਜੀ?
ਉੱਥੇ ਗਾਂਧੀ ਖੜਿਆ ਇੱਕ ਤੇ ਇੱਕ ਰਾਣੀ।
ਕੌਣ ਬਾਜੀ ਮਾਰ ਸਕਦਾ ਜੀ?
ਇੱਕੋ ਜਿਹੀ ਹਾਲੀ ਤੇ ਕੋਈ ਪਤਾ ਨਹੀਂ ਲੱਗਦਾ ਪਿਆ ਸਾਨੂੰ ਤੇ ਆਪ ਐਵੇਂ ਝੂਠ ਮਾਰੀਏ।
ਲੱਗ ਨਹੀਂ ਰਿਹਾ ਜੀ ਪਤਾ। ਇਹ ਇਦਾਂ ਦੇ ਹਾਲਾਤ ਕਿਉਂ ਬਣ ਗਏ ਜੀ ਵੀ ਬਹੁਤੇ ਬੰਦੇ ਇਹੀ ਕਹੀ ਜਾਂਦੇ?
ਮੇਰੀ ਗੱਲ ਸੁਣ, ਆਮ ਪਾਰਟੀ ਦਾ ਪਤਾ ਸੀ ਵੀ ਜਿੱਤ ਜਾਣਾ। ਇੱਥੇ 10 ਬੰਦੇ ਬੈਠੇ, ਜੇ ਤੂੰ ਆ ਗਿਆ ਮੈਨੂੰ ਪੁੱਛਣ ਲੱਗ ਗਿਆ ਇੱਥੇ 10 ਬੰਦਿਆਂ ਨੂੰ, ਮੈਨੂੰ ਇਹ ਵੋਟ ਕਿਹਨੂੰ ਪਾਇਆ ਆਮ ਪਾਰਟੀ ਨੂੰ, ਕਹਿੰਦੇ ਸਾਰੇ ਬੰਦੇ ਕਹਿੰਦੇ ਨੇ ਨਹੀਂ ਪਾਣੇ, ਅਕਾਲੀਆਂ ਪਾਣੇ ਨੇ, ਉਹਨੂੰ ਪਾਣੇ congress, ਤੂੰ ਇਕੱਲੇ ਕਿਹਾ ਜੇ ਉਹ ਜਿੱਤ ਗਏ ਹਨ। ਫੇਰ ਇਹ ਕੋਈ ਪਤਾ ਨਹੀਂ, ਰਾਤ ਰਾਤ ਲੋਕ ਬਦਲ ਜਾਂਦੇ ਨੇ।
ਮਤਲਬ ਹੁਣ ਕੁਝ ਨਹੀਂ ਪਤਾ ਲੱਗਦਾ ਵੀ ਕੀ ਬਣ ਜਾਣਾ।
ਜੰਦੇ ਕੁੰਜੀ ਵਾਲਾ ਦਾ ਪਤਾ ਹੀ ਜਦੋਂ ਬਦਲਿਆ ਸੀ ਔਰ ਰਜਿੰਦਰ ਸਿੰਘ। ਹਾਂ ਵੀਰੇ, ਬਹੁਤ ਕੁਝ ਹੋ ਜਾਂਦਾ ਹੈ।
ਕੀ ਹਾਲ ਹੈ ਜੀ, ਠੀਕ ਹੋ? ਕੀ ਲੱਗਦਾ ਇਸ ਵਾਰ ਕੌਣ ਜਿੱਤ ਸਕਦਾ ਹੈ?
ਦੱਸ ਵੀ ਦੱਸ ਤੂੰ।
ਤੁਸੀਂ ਦੱਸ ਦਿਓ ਜੀ, ਤੁਹਾਨੂੰ ਲੱਗਦਾ ਨਹੀਂ ਕੋਈ ਲਹਿਰ ਕਿਹਦੀ ਲੱਗਦੀ ਆ?
bjp ਦਾ ਬੰਦਾ ਹੈਗਾ ਜੀ।
bjp ਦੇ ਜੀ ਤੁਸੀਂ ਸਮਰਥਕ?
ਉਹ bjp ਦੇ ਭਾਈ, bjp ਦੇ ਇਹ ਬੰਦੇ ਹੈਗੇ ਖੜੇ।
ਤੁਹਾਡੀ ਇਹੀ ਹੈ, ਤੁਹਾਡਾ ਹਲਕਾ ਇਹੀ ਆ, ਇੱਥੋਂ ਦੇ ਰਹਿਣ ਵਾਲੇ? ਕੀ ਲੱਗਦਾ ਕੌਣ ਬਾਜੀ ਮਾਰ ਸਕਦਾ, ਲੋਕਾਂ ਦਾ ਵਿਸ਼ਵਾਸ ਕਿਹਦੇ ਉੱਤੇ ਹੈ?
ਜਾਂ ਲੋਕ ਇਹੀ ਆ। ਵਿਸ਼ਵਾਸ ਕਿਹਦੇ ਉੱਪਰ ਹੈ?
ਹਾਂਜੀ,
ਦੱਸ ਵੀ ਕਿਹਦੇ ਉੱਪਰ? congress ਆ ਸਕਦੀ ਹੈ ਫਿਰ।
ਤੁਹਾਨੂੰ ਭਰੋਸਾ ਕਿਹਦੇ ਤੇ ਹੈ ਜੀ?
ਸਾਨੂੰ ਭਰੋਸਾ ਜੀ bjp ਭਰੋਸਾ ਹੀ ਸਾਨੂੰ।
bjp ਲੱਗਦਾ ਵੀ ਸਵਾਰ ਦੂਗੀ ਲੋਕਾਂ ਦਾ?
ਹਾਂ,
ਇਸ ਵਾਰ ਇਕੱਲੇ ਲੜ ਰਹੇ ਆ bjp ਵਾਲੇ।
ਚਾਹੇ ਸਵਾਰੇ ਚਾਹੇ ਨਾ ਸਵਾਰੇ।
ਪਰ ਇਕੱਲੇ ਲੜ ਰਹੇ ਜੀ, ਪਹਿਲਾਂ akali dal ਦੇ ਨਾਲ ਗੱਠਜੋੜ ਸੀ, ਇਕੱਲੇ ਜਿੱਤ ਜਾਣਗੇ?
ਹਾਂ, ਹੁਣ ਇਹ ਇਕੱਲੇ ਇਹ ਤਾਂ ਦੇਖੋ ਵੀਰੇ।
ਦੇਖਣਾ ਪਊਗਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਕੀ ਲੱਗਦਾ ਜੀ fatehgarh sahib ਤੋਂ ਕੌਣ ਬਾਜੀ ਮਾਰ ਸਕਦਾ ਇਸ ਵਾਰ?
ਹਾਂ ਬਿਲਕੁਲ। ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਜੀ।
ਘਰ ਘਰ ਬਿਜਲੀ ਫ੍ਰੀ ਦਿੱਤੀ ਵੀ, ਹਰੇਕ ਦਾ 5000 ਬਚਦਾ ਮਹੀਨੇ ਦਾ। ਸਾਰੇ ਜਿੰਨੇ ਵੀ ਹਿੰਦੂ ਨੇ ਹੋਰ ਵੀ ਸਭ ਵੋਟ ਉਹਨੂੰ ਪਾਉਣਗੇ ਜਿੰਨੇ akali dal ਦੇ ਨੇ।
ਆਮ ਆਦਮੀ ਪਾਰਟੀ।
ਹਾਂ, ਮੈਂ ਦਾਅਵੇ ਨਾਲ ਕਹਿ ਰਿਹਾ ਤੁਹਾਨੂੰ, ਹਰੇਕ ਬੰਦੇ ਦੀ ਆਵਾਜ਼ ਇਹੀ ਹੈ, ਵੋਟ ਪਾਓ ਆਮ ਆਦਮੀ ਪਾਰਟੀ।
ਪਰ ਕਈ ਮੁੱਦਿਆਂ ਤੇ ਆਮ ਆਦਮੀ ਪਾਰਟੀ ਨੂੰ ਘੇਰਿਆ ਵੀ ਜਾ ਰਿਹਾ ਜੀ।
ਨਾ, ਬਹੁਤ ਕੰਮ ਵਧੀਆ ਕਰ ਰਿਹਾ। ਕੌਣ ਕਰ ਕਿਹਨੇ ਕੀਤੇ ਨੇ? ਇਹਨੇ ਠੱਗੀਓ ਮਚਾਈ ਹੈ, ਪਰ ਉਹਨੇ ਤੈਨੂੰ ਮੈਂ ਕੈਪਟਨ ਨੇ ਲੁੱਟ ਮਚਾ ਕੇ ਰੱਖੀ ਹੈ।
ਪਰ ਵਿਰੋਧੀ ਪਾਰਟੀਆਂ ਜਿਹੜੀਆਂ ਇਲਜ਼ਾਮ ਲਾਉਂਦੀਆਂ ਕਈ ਤਾਂ ਜੀ।
ਜਿੰਨੇ ਮਰਜ਼ੀ ਲਾਈ ਜਾਣ, ਇਹ ਤਾਂ ਲੋਕੀ ਅੰਦਰੋਂ ਗਤੀ ਵੋਟ ਸਾਰੇ ਉੱਧਰ ਪਾਉਣਗੇ, ਆਵਾਜ਼ ਇਹ ਆ ਰਹੀ ਹੈ।
ਪਰ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਇਲਜ਼ਾਮ ਲਾਤਾ ਜੀ, ਕਹਿੰਦੇ ਰਾਘਵ ਚੱਢਾ ਦੇ ਸਹਿਯੋਗੀ ਮੇਰੇ ਹਲਕੇ 'ਚ ਨਸ਼ਾ ਵਿਕਾ ਰਹੇ ਜੀ।
ਦੇਖੋ, ਲੋਕ ਦੱਸਣਾ ਨਹੀਂ ਚਾਹੁੰਦੇ, ਜੋ ਮਰਜ਼ੀ ਅੰਦਰ ਖਾਤੇ ਸਭ। ਮੈਂ ਕੱਲ ਕਈ ਭਾਜਪਾ ਵਾਲਿਆਂ ਦੀ ਗੱਲ ਸੁਣੀ ਹੈ, ਜਿਹੜੇ ਕੱਟੜ ਭਾਜਪਾ ਵਾਲੇ ਦੇ, ਉਹ ਕਹਿੰਦੇ ਵੋਟ ਆਮ ਆਦਮੀ ਨੂੰ ਪਾਉਣੀ ਹੈ, ਸਾਡੀ ਤਾਂ ਬਿਜਲੀ ਬਹੁਤ ਮੱਚ ਰਹੀ ਹੈ ਕਹਿੰਦੇ। ਹੈ ਜੀ, ਲੈ ਲੈ ਮੋਹ ਲਿਆ ਬਿਜਲੀ ਨੇ ਲੋਕਾਂ ਨੂੰ। ਇੱਕ ਬੰਦਾ ਕਹਿੰਦਾ ਕਰੋੜ ਰੁਪਈਆ ਬਚਦਾ ਮੇਰਾ ਸਾਲ ਦਾ, ਨਾ ਲੱਖ ਰੁਪਈਆ ਸਾਲ ਦਾ ਬਚਦਾ ਬਿਜਲੀ ਦਾ, ਕਹਿੰਦਾ ਮੈਨੂੰ ਕੀ ਲੋੜ ਹੈ ਕਹਿੰਦਾ ਵੋਟ ਹੋਰ ਥਾਂ ਪਾਉਣ ਦੀ।
ਪਰ ਲੋਕ ਕਈ ਇਦਾਂ ਵੀ ਕਹਿੰਦੇ ਆ ਜੀ ਬਈ ਬਿਜਲੀ ਫ੍ਰੀ ਕਰਨ ਦੀ ਕੀ ਲੋੜ ਸੀ, ਕਰਜ਼ੇ ਲਈ ਜਾਂਦੇ ਆ ਦੇਸ਼ ਤੇ ਕਰਜ਼ਾ ਪ੍ਰਦੇਸ਼ ਤੇ ਚੜੀ ਜਾਂਦਾ ਪੰਜਾਬ ਤੇ।
ਲੋਕਾਂ ਨੇ ਕਰਜ਼ਾ ਨਹੀਂ ਦੇਖਣਾ, ਲੋਕਾਂ ਨੇ ਆਪਣਾ ਫਾਇਦਾ ਦੇਖਣਾ। ਜਿਹਦਾ ਢਿੱਡ ਭਰ ਗਿਆ ਰੋਟੀ ਦਾ ਸਵਾਦ ਉਹਨੇ ਦੇਖਣਾ, ਨਾ ਕਿ ਦੂਏ ਨੇ ਦੇਖਣਾ। ਸਮਝ ਗਏ ਨਾ? ਠੀਕ, ਬਿਲਕੁਲ ਸਹੀ ਆਊਗੀ ਐਨ।
ਸੋ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਲੈ ਕੇ ਜਾਊ?
ਤੁਸੀਂ ਦੇਖ ਲਿਓ, ਜੇ ਬਹੁਤਿਆਂ ਨਹੀਂ 11-12 ਸੀਟਾਂ ਲੈ ਕੇ ਜਾਊ।
ਠੀਕ ਹੈ ਜੀ, 11-12 ਸੀਟਾਂ ਦਾ ਦਾਅਵਾ, ਪਰ 13 ਦਾ ਦਾਅਵਾ ਜੀ ਮੁੱਖ ਮੰਤਰੀ ਸਾਹਿਬ ਦਾ ਤਾਂ ਵੀ ਇੱਕ ਕਿੱਧਰ ਜਾਊਗੀ?
ਦੇਖੋ, ਗੱਲ ਇਹ ਹੈ ਵੀ ਸਹੁੰ ਪੂਰਾ ਕਦੇ ਨਹੀਂ ਤੁਲਿਆ ਕਰਦਾ, ਕੋਈ ਨਾ ਕੋਈ ਲੈ ਜਾਂਦਾ ਦੱਬ ਕੇ। ਹਰਸਿਮਰਤ ਕੌਰ ਨੇ ਲੈ ਜਾਣੀ ਹੈ ਬਠਿੰਡਾ ਦੀ ਸੀਟ।
ਇੱਕ ਤੁਸੀਂ ਉੱਧਰ ਦੇਤੀ।
ਨਾ ਜੀ, ਮੈਂ ਕਾਹਨੂੰ ਦੇਤੀ, ਉਹ ਲੈ ਜਾਣੀ ਆ ਉਹਨੇ। ਪੈਸਾ ਵੰਡ ਰਿਹਾ ਮਾਰੋ ਮਾਰ। ਤੈਨੂੰ ਮੈਂ ਦੱਸਾਂ, ਉਹਨੇ ਉਹ ਵੀ ਖਰੀਦ ਲਿਆ। ਤੈਨੂੰ ਮੈਂ ਦੱਸਾਂ, congress ਦਾ ਪ੍ਰਧਾਨ ਕੀ ਆ ਉਹਨੇ ਨਾਂ, ਕੀ ਨਾਂ ਉਹਦਾ ਪ੍ਰਧਾਨ ਜਿਹੜਾ ਉੱਤੇ ਰਾਜਾ ਵੜਿੰਗ, ਉਹ ਵੀ ਖਰੀਦ ਲਿਆ ਉਹਨੇ।
ਰਾਜਾ ਵੜਿੰਗ ਹੈ ਜੀ ਪ੍ਰਧਾਨ ਤਾਂ।
ਬਿੱਟੂ ਵੀ ਖਰੀਦ ਲਿਆ ਉਹਨੇ, ਬਿੱਟੂ ਭਾਜਪਾ।
ਬਹੁਤ ਵੱਡੇ ਇਲਜ਼ਾਮ ਲਾਤੇ ਜੀ ਦੋਸਤਾਂ ਉਹਨਾਂ ਦੇ ਉੱਤੇ।
ਇਲਜ਼ਾਮ ਸਹੀ ਨੇ ਇਹ, ਲੋਕ ਚਰਚਾ ਕਰ ਰਹੇ ਨੇ ਮਾਰੋ ਮਾਰ।
ਲੋਕਾਂ ਦੇ ਵਿੱਚ ਚਰਚਾਵਾਂ ਕੁਛ ਇਦਾਂ ਦੀਆਂ ਜਿਹੜੀਆਂ ਅਲੱਗ ਲੱਗ ਰਹੀਆਂ। ਖਰੀਦੋ ਫਰੋਖਤਾਂ ਦੀ ਗੱਲਾਂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ। ਕੀ ਲੱਗਦਾ ਇਸ ਵਾਰ fatehgarh sahib ਤੋਂ ਕੌਣ ਬਾਜੀ ਮਾਰ ਸਕਦਾ?
ਕੋਈ ਪਤਾ ਨਹੀਂ, ਐਤਕੀ ਤਾਂ ਘਪਲਾ ਜਿਹਾ ਹੀ ਲੱਗਦਾ।
ਪਤਾ ਨਹੀਂ ਲੱਗ ਰਿਹਾ ਜੀ ਕੋਈ ਇਦਾਂ ਦੀ ਕਿਉਂ ਸਥਿਤੀ ਬਣੀ ਹੋਈ ਹੈ ਜੀ?
ਇਹ ਸਿਟੀ ਇਹਨਾਂ ਨੇ ਬਣਾਈ ਹੈ, ਸਰਕਾਰਾਂ ਨੇ।
ਅੱਛਾ ਜੀ, ਪਰ ਸਰਕਾਰਾਂ ਦੇ ਤਾਂ ਦਾਅਵੇ ਵੱਡੇ ਆ ਜੀ।
ਹਾਂ, ਦਾਅਵੇ ਤਾਂ ਦੇਖਦੇ ਨੇ, ਹੁਣ ਲੋਕਾਂ ਨੇ ਦੇਖਣਾ ਵੀ ਕਿੱਦਾਂ ਚੱਲ ਰਿਹਾ ਕੰਮ।
ਲੋਕ ਅੱਛਾ ਜੀ,
ਕੋਈ ਨਹੀਂ, ਕੁਛ ਨਹੀਂ ਕਹਿ ਸਕਦਾ ਮੈਂ। ਹਾਂ, ਇਹ ਤਾਂ ਟਾਈਮ 10 ਦਿਨ ਪਹਿਲਾਂ ਪਤਾ ਲੱਗ ਜੂਗਾ ਵੀ ਹਾਂ ਕਿਹੜਾ ਜਿੱਤ ਰਿਹਾ।
ਦਸ ਕੇ ਤਾਂ ਰਹਿ ਗਏ ਜੀ, ਬਸ ਥੋੜੇ ਜਿਹੇ ਰਹਿ ਗਏ, ਹੋਰ ਚਾਰ ਉੱਪਰ ਹੋ ਗਏ ਦਿਨ, ਹਲੇ 3-4 ਦਿਨ ਲੱਗਣਗੇ ਤੁਹਾਡੇ ਹਿਸਾਬ ਨਾਲ ਹੋਰ ਮਨ ਬਣਾਉਣ ਨੂੰ।
ਹਾਂ, 10 ਦਿਨ ਪਹਿਲਾਂ ਪਤਾ ਲੱਗ। ਜੀ ਹਾਂਜੀ, ਠੀਕ ਹੈ ਜੀ।
ਸੋ ਚਰਚਾਵਾਂ ਕਿਹੋ ਜੀਆਂ ਚੱਲ ਰਹੀਆਂ, ਅਲੱਗ-ਅਲੱਗ ਵਿਚਾਰ ਲੋਕਾਂ ਦੇ ਚੱਲ ਰਹੇ ਆ, ਜਿੱਥੇ ਲੋਕ ਪਾਰਟੀਆਂ ਦੇ ਨਾਲ ਖੜਦੇ ਨਜ਼ਰ ਆ ਰਹੇ ਆ। ਬਾਊ ਜੀ ਠੀਕ ਹੋ ਜੀ? ਇੱਥੇ ਦੇ ਰਹਿਣ ਵਾਲੇ ਹੋ? ਕੀ ਲੱਗਦਾ ਜੀ ਇਸ ਵਾਰ ਕੌਣ ਬਾਜੀ ਮਾਰ ਸਕਦਾ ਹੈ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਬਿਲਕੁਲ।
ਅੱਛਾ ਜੀ, ਕਿਹੜੇ ਕੰਮ ਜਿਹੜੇ ਤੁਹਾਨੂੰ ਲੱਗਦੇ ਪ੍ਰਭਾਵਿਤ ਕਰਦੇ ਆਮ ਆਦਮੀ ਪਾਰਟੀ?
ਉਹਨਾਂ ਨੇ ਜਿਵੇਂ ਪਹਿਲਾਂ ਤਾਂ ਬਿਜਲੀ ਦਾ ਬਿੱਲ ਮਾਫ ਕੀਤਾ, ਮੁਹੱਲਾ ਕਲੀਨਿਕ, ਤੇ ਟੋਲ ਪਲਾਜ਼ੇ ਮਾਫ ਕਰਤੇ, ਹੋਰ ਬਹੁਤ ਸਹੂਲਤਾਂ ਦਿੱਤੀਆਂ ਲੋਕਾਂ ਨੂੰ।
ਅੱਛਾ ਜੀ, ਜੀ। ਪਰ ਕਈ ਜਿਹੜੇ ਵਿਰੋਧੀਆਂ ਦੇ ਇਲਜ਼ਾਮ ਤਾਂ ਉਹ ਜਿਉਂਦੇ ਤੋਂ ਖੜੇ ਹੋ, ਕਹਿੰਦੇ ਜੀ ਪੁਰਾਣੀਆਂ ਇਮਾਰਤਾਂ ਨੂੰ ਚਮਕਾ ਕੇ, ਗੁੱਚੀ ਮਾਰ ਕੇ ਜੀ ਮੁਹੱਲਾ ਕਲੀਨਿਕ ਬਣਾ।
ਨਹੀਂ ਨਹੀਂ, ਮੁਹੱਲਾ ਕਲੀਨਿਕ ਮਤਲਬ
ਜੇ ਵੀਰੇ ਇਹੀ ਗੱਲ ਸੀ ਤਾਂ ਉਹ ਕਰ ਲੈਂਦੇ ਇਹ ਚੀਜ਼।
ਉਹ ਕਹਿੰਦੇ ਸਾਡੀਆਂ ਬਣਾਈਆਂ ਅਕਾਲੀ ਕਹਿੰਦੇ ਇਮਾਰਤਾਂ ਸੀ, ਸੁਵਿਧਾ ਕੇਂਦਰ ਉਹਨਾਂ ਨੂੰ ਚਮਕਾਤਾ ਜੀ।
ਮੈਨੂੰ ਇੱਕ ਗੱਲ ਦੱਸ ਦੇਣ ਵੀ ਜਦੋਂ ਉਹਨਾਂ ਦੀਆਂ ਬਣਾਈਆਂ ਹੋਈਆਂ ਇਮਾਰਤਾਂ ਕਦੇ ਕੋਈ ਡਾਕਟਰ ਗਿਆ, ਕਿਤੇ ਦਵਾਈ ਮਿਲੀ ਹੈ?
ਹਾਂਜੀ।
ਹੁਣ ਹਰ ਹਰ ਦਵਾਈ ਮਿਲਦੀ ਹੈ। ਜੇ ਡਾਕਟਰ ਦੀ ਕਿਸੇ ਦੀ ਹਿੰਮਤ ਨਹੀਂ ਹੈ ਵੀ ਬਾਹਰ ਦਵਾਈ ਲਿਖ ਕੇ ਭੇਜ ਦੇਵੇ, ਕਮਿਸ਼ਨਰ ਹੁੰਦੇ ਆ ਬਾਹਰ ਬੈਠੇ।
ਤੇ ਤੁਹਾਨੂੰ ਲੱਗਦਾ ਵੀ ਐਨ
ਲੋਕਾਂ ਨੂੰ ਸਹੂਲਤ ਚਾਹੀਦੀ ਹੈ। ਲੋਕਾਂ ਨੇ ਕਹਿੰਦੇ ਨੇ, ਲੋਕਾਂ ਨੇ ਦੇਖੋ ਆਮ ਆਦਮੀ ਜਾਂ ਕਿਸੇ ਦਾ ਕੁਝ ਨਹੀਂ, ਲੋਕਾਂ ਨੂੰ ਸਹੂਲਤ ਚਾਹੀਦੀ ਹੈ। ਆਮ ਆਦਮੀ ਨੇ ਦਿੱਤੀਆਂ, ਉਹ ਪ੍ਰਭਾਵਿਤ ਆ ਬਸ। ਇੰਨੀ
ਕੋਈ ਮੁੱਦੇ ਰਹਿੰਦੇ ਵੀ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਸਫਲ ਹੋਈ ਆ?
ਬਿਲਕੁਲ ਸਫਲ ਹੋਈ ਹੈ। ਸਾਡੇ ਹਾਜੇ ਉਹਨਾਂ ਦੇ 3 ਸਾਲ ਰਹਿੰਦੇ ਆ, 3 ਸਾਲ ਚ ਉਹਨਾਂ ਨੇ ਜੋ ਕਸਰ ਉਹ ਵੀ ਕੱਢ ਦੇਣਗੇ ਪੂਰੀ, ਉਮੀਦ ਹੈ।
ਸੋ ਕਸਰ ਕੱਢਣ ਦੀ ਵੀ ਉਮੀਦ ਜਿਹੜੀ ਹੈਗੀ ਆ ਉਹ ਲਾਈ ਜਾ ਰਹੀ ਹੈ। ਬਾਈ ਜੀ ਠੀਕ ਹੋ? ਕੀ ਲੱਗਦਾ ਕੌਣ ਬਾਜੀ ਮਾਰ ਸਕਦਾ fatehgarh sahib ਤੋਂ ਇਸ ਵਾਰ?
ਆਮ ਆਦਮੀ ਜੀ।
ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੀ ਗੱਲ ਕਹੀ ਜਾ ਰਹੀ ਹੈ। ਸੋ ਗੁਰਪ੍ਰੀਤ ਸਿੰਘ ਜੀਪੀ ਇੱਥੋਂ ਆਮ ਆਦਮੀ ਪਾਰਟੀ ਦੇ ਵੱਲੋਂ ਖੜੇ ਆ। ਬਾਈ ਜੀ ਕਿਵੇਂ? ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਹਾਂਜੀ ਹਾਂ ਹਾਂ, ਠੀਕ ਠਾਕ ਜੀ।
ਠੀਕ ਹੈ ਜੀ। ਕੀ ਲੱਗਦਾ ਇਸ ਵਾਰ fatehgarh sahib ਤੋਂ ਕੌਣ ਬਾਜੀ ਮਾਰ ਸਕਦਾ ਹੈ?
ਅਜੇ ਕੋਈ ਪਤਾ ਨਹੀਂ ਬਾਈ ਅੱਜ ਦਾ ਵੀ ਨਾ, ਅਜੇ ਕੋਈ ਪਤਾ ਨਹੀਂ ਹੈਗਾ।
ਪਤਾ ਨਹੀਂ ਜੀ ਹਜੇ। ਅੱਛਾ ਜੀ।
ਆਪਣਾ ਆਪਣਾ ਸਾਰੇ ਜ਼ੋਰ ਲਾ ਰਹੇ ਹੈ, ਪਰ ਆਮ ਪਾਰਟੀ ਦਾ ਝਾੜੂ ਵਾਲਾ ਇਹਦਾ ਜ਼ੋਰ ਹੈ, congress ਦਾ ਬਸ ਜਾਂ ਉਹਦਾ ਜ਼ੋਰ ਹੈ fatehgarh sahib ਜਦੋਂ।
ਲੋ ਦੋਨਾਂ ਦਾ ਜ਼ੋਰ ਆ।
ਹਾਂਜੀ।
ਸੋ ਬਾਈ ਹੋਰੀ ਵੀ ਖੜੇ। ਬਾਈ ਕਿਵੇਂ, ਠੀਕ ਹੋ ਜੀ? ਕੰਮਕਾਰ ਠੀਕ ਤੁਹਾਡਾ ਹੀ ਹੈ ਇਹ ਕੰਮ? ਕੀ ਲੱਗਦਾ fatehgarh sahib ਤੋਂ ਇਸ ਵਾਰ ਕੌਣ ਬਾਜੀ ਮਾਰ ਸਕਦਾ? ਲਹਿਰ ਕਿਹਦੀ ਹੈ? ਮੁੱਦੇ ਕਿੱਦਾਂ ਦੇ ਆ?
ਪਤਾ ਨਹੀਂ ਵੀਰ ਜੀ ਮੈਨੂੰ, ਮੈਂ ਕਦੀ ਨਹੀਂ ਲੈਂਦਾ ਨਾਲ।
ਵੋਟ ਤਾਂ ਬਣੀ ਹੋਣੀ ਜੀ ਤੁਹਾਡੀ, ਪਾਉਣੀ ਹੈ ਵੋਟ?
ਸਲਾਹ ਨਹੀਂ ਹੈਗੀ ਵੀਰ ਜੀ ਹਾਲੇ ਤਾਂ।
ਇਹ ਪਾਉਣੀ ਚਾਹੀਦੀ ਹੈ ਵੈਸੇ ਵੋਟ, ਪਰ ਤੁਹਾਡਾ ਮਨ ਕਿਉਂ ਨਹੀਂ ਹੈਗਾ ਜੀ ਵੋਟ ਪਾਉਣ ਦਾ?
ਕੁਛ ਕਰਦੇ ਤਾਂ ਹੈ ਨਹੀਂ ਵੀਰ ਜੀ ਸਰਕਾਰ।
ਇਹ ਨਿਰਾਸ਼ਾ ਹੈ ਤੁਹਾਡੀ ਅੰਦਰ ਦੀ? ਕਿਉਂ ਇਦਾਂ ਦੀ ਨਿਰਾਸ਼ਾ ਹੋ ਗਈ? ਤੁਸੀਂ ਤਾਂ ਯੰਗ ਹੋ ਜੀ, ਜਵਾਨ ਹੋ। ਕਹਿੰਦੇ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ, ਆਉਣ ਵਾਲੀ ਨਸਲ ਆ, ਉਹਨਾਂ ਦਾ ਫੈਸਲਾ ਕਰਨਾ ਹੁੰਦਾ ਜੀ ਵੋਟ ਨੇ, ਵੋਟ ਵੱਡੀ ਤਾਕਤ ਹੈ।
ਵੀਰੇ ਦੇਖ ਰਹੇ ਆ ਹਿਸਾਬ ਕਿਤਾਬ ਜਿਹੋ ਜਿਹਾ ਜੀ, ਪਤਾ ਨਹੀਂ ਕੁਛ ਹੈਗਾ, ਕਰਦੇ ਤਾਂ ਹੈ ਨਹੀਂ ਹਲੇ ਕੁਛ।
ਕਹਿੰਦੇ ਕਰਦੇ ਨਹੀਂ ਜੀ ਕੁਛ, ਸਾਰਿਆਂ ਦੇ ਉੱਤੋਂ ਹੀ ਨਿਰਾਸ਼ਤਾ। ਬਾਈ ਜੀ ਠੀਕ ਹੈ ਜੀ?
ਹਾਂਜੀ ਹਾਂਜੀ।
ਕੀ ਲੱਗਦਾ ਇਸ ਵਾਰ lok sabha ਚੋਣਾਂ ਦੇ ਵਿੱਚ ਕੌਣ fatehgarh sahib ਤੋਂ ਬਾਜੀ ਮਾਰ ਸਕਦਾ?
ਦੇਖੋ ਜੀ, ਹਾਲੇ ਤਾਂ ਕੁਝ ਨਹੀਂ ਕਹਿ ਸਕਦੇ ਜਨਾਬ, ਜ਼ੋਰ ਪੂਰਾ ਪੂਰਾ ਜ਼ੋਰਾਂ ਤੇ ਹੈ। ਦੇਖੀ ਜਾਓ ਹੁਣ ਇਸੇ ਵਾਰੀ ਪਾਰਟੀ ਕੀ ਕਰਦੀ ਹੈ, ਕਿਹੜੀ ਕੀ ਜਿੱਤ ਕੇ ਕੀ ਕਰਦੀ ਹੈ।
ਜਿੱਤ ਕੇ ਤਾਂ ਕਿੱਦਾਂ ਪਤਾ ਲੱਗੂਗਾ ਜੀ ਵੀ ਕੌਣ ਕੀ ਕਰੇਗਾ? ਮਤਲਬ ਤੁਹਾਨੂੰ ਹਾਂਜੀ,
ਦੇਖੋ, ਹਾਲੇ ਤਾਂ ਕੁਝ ਨਹੀਂ ਕਹਿ ਸਕਦੇ ਆਪਾਂ, ਹਨਾ। ਜਿਹੜੀ ਹੁਣ ਸਰਕਾਰ ਆਈ ਸੀਗੀ, ਹਾਲੇ ਤੱਕ ਤਾਂ ਉਹਨਾਂ ਕੁਝ ਨਹੀਂ ਕਰਿਆ ਜੀ। ਸਾਡੇ ਪਿੰਡਾਂ ਦਾ ਕੋਈ ਸੁਧਾਰ ਨਹੀਂ ਹੋਇਆ ਜੀ। ਠੀਕ ਹੈ ਜੀ। ਹੁਣ ਜਿਹੜੀ ਨਵੀਂ ਸਰਕਾਰ ਆਊਗੀ, ਉਹਦੇ ਬਾਰੇ ਹੁਣ ਦੇਖਦੇ ਹਾਂ ਜੀ ਕੀ ਕਿਆ।
ਉਹਨਾਂ ਵੱਲੋਂ ਜੀ, ਮੌਜੂਦਾ ਸਰਕਾਰ ਵੱਲੋਂ ਬੜੇ ਕੰਮ ਜਤਾਏ ਜਾ ਰਹੇ ਆ, ਵੀ ਦਿਖਾਏ ਜਾ ਰਹੇ ਵੀ ਅਸੀਂ ਆਹ ਕੀਤੇ ਆ। ਬਹੁਤ ਸਾਰੇ ਲੋਕ ਵੀ ਇੱਥੇ ਦੱਸਦੇ ਆ ਜੀ, ਉਹ ਕਹਿੰਦੇ ਅਸੀਂ ਜੀ ਮੁਹੱਲਾ ਕਲੀਨਿਕ ਬਣਾਤੇ, ਅਸੀਂ ਬਿਜਲੀ ਫ੍ਰੀ ਕਰਤੀ, ਖੇਤਾਂ ਦੀ ਬਿਜਲੀ ਦੇ ਦਿੱਤੀ ਜੀ। ਟਿਪਸ ਦੇ ਉੱਤੇ ਮੁੱਖ ਮੰਤਰੀ ਸਾਹਿਬ ਆ ਕੇ ਵੀ ਗਏ ਤੁਹਾਡੇ ਹਲਕੇ ਦਾ।
ਉਹ ਜਨਾਬ, ਖੇਤਾਂ ਦੀ ਬਿਜਲੀ ਨੂੰ ਕੀ ਕਰਨਾ ਜੀ? ਸਾਨੂੰ ਗਰੀਬਾਂ ਨੂੰ ਕੌਣ ਪੁੱਛਦਾ? ਗਰੀਬਾਂ ਨੂੰ, ਮਜ਼ਦੂਰਾਂ ਨੂੰ ਕੌਣ ਪੁੱਛਦਾ ਜੀ?
ਕਹਿੰਦੇ ਜੀ ਸਾਰਿਆਂ ਨੂੰ ਬਰਾਬਰ ਮੁਫਤ ਬਿਜਲੀ ਦਿੱਤੀ ਹੋਈ ਹੈ।
ਉਹ ਨਹੀਂ ਦਿੱਤੀ ਹੋਈ ਹੈ ਜੀ, ਕੋਈ ਕਹਿਣ ਦੀਆਂ ਗੱਲਾਂ ਜੀ, ਕੁਛ ਨਹੀਂ ਹੈ ਜੀ।
ਤੁਸੀਂ ਨਿਰਾਸ਼ ਹੋ?
ਹਾਂਜੀ ਹਾਂਜੀ।
ਕੀ ਲੱਗਦਾ ਫਿਰ ਕੌਣ ਜਾ ਸਕਦਾ ਅੱਗੇ, ਤੁਹਾਡੇ ਮੁੱਦੇ ਕੌਣ ਚੱਕ ਸਕਦਾ, ਕੀ ਲੱਗਦਾ?
ਦੇਖੋ, ਇਸ ਵਾਰੀ ਜੇ ਹੁਣ ਜ਼ੋਰਾਂ ਤੇ ਆ, ਪਹਿਲਾਂ ਤਾਂ congress ਰਹਿ ਗਈ ਸੀਗੀ ਜੀ, ਇਸ ਵਾਰੀ ਤਾਂ ਹੁਣ ਕਹਿੰਦੇ ਆ ਵੀ ਹਾਂ ਵੀ congress ਵਾਲੇ ਵੀ ਕਰਾਂਗੇ ਜੀ। ਦੇਖੋ
ਡਾਕਟਰ ਅਮਰ ਸਿੰਘ ਵੀ ਤਾਂ congress ਤੋਂ ਹੀ ਸੀ ਇੱਥੇ।
ਜੀ ਜੀ ਜੀ, ਉਮੀਦ ਤਾਂ ਪੂਰੀ ਹੈ ਜੀ, ਦੇਖੋ ਬਾਕੀ ਜੀ ਧੰਨਵਾਦ।
ਉਮੀਦ ਪੂਰੀ ਹੈ, ਬਾਕੀ ਦੇਖਾਂਗੇ। ਸੋ sirhind ਦੇ ਵਿੱਚੋਂ ਲੋਕ ਕੀ ਆਵਾਜ਼ ਦੇ ਰਹੇ ਆ, ਉਹ ਆਵਾਜ਼ ਜਿਹੜੀ ਹੈਗੀ ਹੈ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਬਾਈ ਜੀ ਰੁਕਿਓ ਜੀ, ਕੀ ਲੱਗਦਾ ਜੀ ਇਸ ਵਾਰ fatehgarh sahib ਤੋਂ ਕੌਣ ਅੱਗੇ ਜਾ ਸਕਦਾ ਜੀ? fatehgarh sahib ਤੋਂ ਕੌਣ ਅੱਗੇ ਜਾ ਸਕਦਾ, ਕੀ ਲੱਗਦਾ ਇਸ ਵਾਰ ਤੁਹਾਨੂੰ?
ਕੌਣ ਜਾ ਸਕਦਾ, ਕੌਣ ਦੱਸੀਏ ਤੁਹਾਨੂੰ?
ਲੱਗ ਨਹੀਂ ਰਿਹਾ ਜੀ ਕੋਈ ਮਾਹੌਲ ਬਣਿਆ ਹੋਵੇ, ਕੋਈ ਲੋਕਾਂ ਦਾ ਵਿਸ਼ਵਾਸ ਬਣਿਆ ਹੋਵੇ? ਸਾਰੇ ਬੜਾ ਪ੍ਰਚਾਰ ਚੱਲ ਰਿਹਾ ਜੀ, ਬੋਰਡ ਲੱਗੇ ਹੋਏ, ਬੈਨਰ ਲੱਗੇ ਹੋਏ, ਮਾਹੌਲ ਬਣਿਆ ਹੋਇਆ ਜੀ ਕਹਿੰਦੇ।
ਯਾਰ ਮੈਂ ਤਾਂ ਇੰਨਾ ਇੰਟਰਸਟ ਜਿਹਾ ਲਿਆ ਨਹੀਂ ਕਿਸੇ ਕੰਮ ਦਾ।
ਅੱਛਾ ਜੀ।
ਨਾ ਯਾਰ, ਆਪਾਂ ਦਾ ਮੈਂ ਕੋਈ ਇੰਟਰਸਟ ਨਹੀਂ ਲਿਆ ਇਹਦੇ ਵੀ ਕੌਣ ਜਾਂਦਾ ਕੌਣ ਨਹੀਂ ਜਾਂਦਾ।
ਕਹਿੰਦੇ ਜੀ ਮਤਲਬ ਵੋਟ ਜਿਹੜੀ ਹੈਗੀ ਹੈ ਬੜੀ ਵੱਡੀ ਤਾਕਤ ਹੈ ਲੋਕਾਂ ਦੇ ਕੋਲ, ਪਰ ਤੁਸੀਂ ਕਹਿੰਦੇ ਇੰਟਰਸਟ ਨਹੀਂ ਲਿਆ ਜੀ, ਮਤਲਬ ਕਿਉਂ ਇਦਾਂ ਦਾ?
ਉਹ ਯਾਰ ਅਜੇ ਵੋਟਾਂ ਕੰਨੀ ਧਿਆਨ ਹੀ ਨਹੀਂ ਦਿੱਤਾ ਮੈਂ ਹੋਰੇ ਕੰਮ 'ਚ ਬਿਜੀ ਹੋਇਆ ਮੈਂ। ਹਾਂ, ਕੋਈ ਭੈਣ ਚੋ ਦਿਮਾਗ ਪਰ ਕੋਈ ਹੋਰੇ ਸੰਕਟ ਹੁੰਦਾ, ਮੈਂ ਹੁਣ ਇੱਥੇ ਵੋਟਾਂ 'ਚ ਥੋੜ੍ਹੀ ਬੈਠਾ, ਠੀਕ ਹੈ ਨਾ?
ਅੱਛਾ ਜੀ, ਨੇੜੇ ਜੇ ਜਾ ਕੇ ਅੰਦਾਜ਼ਾ ਲਾਉਂਗੇ?
ਖਬਰ ਕਿਹੜੀ ਆਪਣੇ ਪਰ ਆਪਣਾ ਦਿਮਾਗ ਕਿੱਧਰੇ ਘੁੰਮ ਘੁੰਮਿਆ ਹੁੰਦਾ। ਅਸੀਂ ਵੋਟਾਂ ਦੀ ਉਹਦੇ ਵੋਟਾਂ ਪਰ ਜਾਣ ਦੀ ਕਿਆ ਲੋੜ ਹੈ ਸਾਨੂੰ ਵੋਟਾਂ ਕੰਨੀ ਇੰਟਰਸਟ।
ਚਲੋ ਕੋਈ ਨਹੀਂ ਜੀ, ਸਮੱਸਿਆਵਾਂ ਤਾਂ ਜ਼ਿੰਦਗੀ ਵਿੱਚ ਰਹਿੰਦੀਆਂ।
ਹਾਂ, ਆਪਾਂ ਇਹੋ ਜਿਹੇ ਵੋਟ ਵਾਟ ਦੇ ਇੰਟਰਸਟ 'ਚ ਅਸੀਂ ਨਹੀਂ ਹੈਗੇ। ਜਾਂ ਦੇਖੀ ਜਾਊ, ਜਾਂ ਵੋਟਾਂ ਪੈਣਗੀਆਂ ਦੇਖੀ ਜਾਊਗੀ।
ਸੋ ਬਿਲਕੁਲ ਉਦੋਂ ਮਨ ਬਣਾਉਂਗੇ ਜੀ।
ਹਾਂ, ਉਹਦਾ ਮਨ ਬਣਾਵਾਂਗੇ ਕੀ ਕਰਨਾ ਕੀ ਨਹੀਂ ਕਰਨਾ। ਅਜੇ ਸਾਡਾ ਕੋਈ ਮਨ।
ਬਿਲਕੁਲ ਜੀ, ਬਹੁਤ ਸਾਰੇ ਲੋਕਾਂ ਨੇ ਇੱਥੇ ਵੀ ਕਿਹਾ ਵੀ ਸਾਡਾ ਕੋਈ ਮਨ ਨਹੀਂ ਤੇ ਅਸੀਂ ਅਜੇ ਦੇਖਾਂਗੇ, ਸੋਚਾਂਗੇ ਕਿਹਨੂੰ ਵੋਟਾਂ ਪਾਉਣੀਆਂ, ਕੀ ਕਰਨਾ। ਪਰ ਕੁਝ ਲੋਕ ਖੁੱਲ੍ਹ ਕੇ ਵਿਚਾਰ ਵੀ ਸਾਹਮਣੇ ਰੱਖ ਰਹੇ ਆ। ਸੋ ਇਹ ਆਵਾਜ਼ ਹੈ sirhind ਦੀ, sirhind fatehgarh sahib ਜੋ ਵਿਧਾਨ ਸਭਾ ਹਲਕਾ ਪੈਂਦਾ, lok sabha ਹਲਕਾ fatehgarh sahib ਦੇ ਵਿੱਚ ਇੱਥੋਂ ਦੇ ਲੋਕਾਂ ਦੀ ਕੀ ਗੱਲਬਾਤ ਹੈ, ਕੀ ਦਿਲ ਦੇ ਖਿਆਲ ਹੈ, ਕੀ ਵਿਚਾਰ ਹੈ, ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਜੇ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਤਾਂ ਵੀ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਦਿਓ, ਤੇ ਤੁਸੀਂ ਇੱਥੋਂ ਦੇ ਵਿਚਾਰਾਂ ਬਾਰੇ ਕੀ ਸੋਚਦੇ ਹੋ ਆਪਣੀ ਟਿੱਪਣੀਆਂ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi Lok Channel.